ਸਭ ਤੇਰੇ ਨਾਲ ਹੋ ਰਿਹਾ, ਵੈਰੀ ਤੇਰੇ ਖੁਸ਼, ਤੂੰ ਪੰਜਾਬ ਬੈਠਾ ਰੋ ਰਿਹਾ, ਵੈਰੀ ਤੇਰੇ ਖੁਸ਼, ਤੂੰ ਪੰਜਾਬ ਬੈਠਾ ਰੋ ਰਿਹਾ। ਸੰਗਤ ਜੀ, ਪਾਣੀਆਂ ਦਾ ਮੋਰਚਾ, ਜੰਗ ਪਾਣੀਆਂ ਦੀ ਮੁੱਦਕੀ ਜਿਹੜਾ ਲੱਗਿਆ ਹੋਇਆ ਘੱਲ ਕਲਾਂ ਦੇ ਵਿੱਚ, ਇਸ ਮੋਰਚੇ ਨੂੰ ਨਾਂ ਦਿੱਤਾ ਗਿਆ ਜੰਗ ਪਾਣੀਆਂ ਦੀ ਮੁੱਦਕੀ ਮੋਰਚਾ। ਪਰ ਘੱਲ ਕਲਾਂ ਜਿਹੜਾ ਘੱਲ ਖੁਰਦ ਇੱਥੇ ਲੱਗਿਆ ਹੋਇਆ, ਇਹ ਜਿਹੜਾ ਫਿਰੋਜ਼ਪੁਰ ਤੋਂ ਮੋਗਾ ਰੋਡ ਆ, ਫਿਰੋਜ਼ਪੁਰ ਤੋਂ ਮੋਗਾ ਰੋਡ ਦੇ ਉੱਤੇ ਜਿਹੜੀਆਂ ਜੌੜੀਆਂ ਨਹਿਰਾਂ ਹੈ, ਜੌੜੀਆਂ ਨਹਿਰਾਂ ਦੇ ਪੁਲ ਦੇ ਉੱਤੇ ਇਹ ਮੋਰਚਾ ਲੱਗਿਆ ਹੋਇਆ। ਪਿਛਲੇ ਦੋ ਦਿਨਾਂ ਤੋਂ ਮੋਰਚਾ ਨਿਰੰਤਰ ਇੱਥੇ ਜੰਮਿਆ ਹੋਇਆ। ਪਰ ਰਾਤ, ਜੇ ਆਪਾਂ ਰਾਤ ਦੀ ਗੱਲ ਕਰੀਏ, ਰਾਤ ਝੱਖੜ ਆਇਆ, ਰਾਤ ਮੀਂਹ ਹੋਇਆ ਪਿਆ ਹੈ, ਭਾਰੀ ਬਰਸਾਤ ਹੋਈ ਹੈ। ਉਸ ਤੋਂ ਬਾਅਦ ਜਿਹੜੇ ਮੋਰਚੇ ਦੇ ਹਾਲਾਤ ਨੇ ਉਹ ਤੁਹਾਨੂੰ ਦਿਖਾਉਣ ਲੱਗੇ ਆ। ਸੰਗਤ ਜੀ, ਬੇਨਤੀ ਹੈ ਕਿ Gurbani Akhand Bani ਚੈਨਲ ਦੀ ਰੀਚ ਬਹੁਤ ਘਟਾ ਦਿੱਤੀ ਗਈ ਹੈ, ਸਾਡੀਆਂ ਵੀਡੀਓ ਬਹੁਤ ਜ਼ਿਆਦੀਆਂ ਵਾਇਰਲ ਨਹੀਂ ਹੋ ਰਹੀਆਂ। ਆਪ ਜੀ ਦੇ ਸਹਿਯੋਗ ਦੀ ਲੋੜ ਆ, ਆਪ ਜੀ ਦੇ ਸਾਥ ਦੀ ਲੋੜ ਆ। ਆਪ ਜੀ ਨੂੰ ਸਭ ਤੋਂ ਪਹਿਲਾਂ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਮੋਰਚੇ ਦੇ ਮੌਜੂਦਾ ਜਿਹੜੇ ਹਾਲਾਤ ਆ ਉਹ ਤੁਹਾਨੂੰ ਦਿਖਾਏ ਜਾ ਸਕਣ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਰਾਤ ਬਰਸਾਤ ਹੋਈ ਹੈ, ਝੱਖੜ ਆਇਆ, ਉਸ ਦੇ ਬਾਵਜੂਦ ਵੀ ਇਹ ਸੂਰਮੇ ਇੱਥੇ ਡਟੇ ਹੋਏ ਨੇ, ਕਿਉਂਕਿ ਮਸਲਾ ਪੰਜਾਬ ਦਾ ਹੈ, ਕਿਉਂਕਿ ਮਸਲਾ ਪੰਜਾਬ ਦੇ ਪਾਣੀਆਂ ਦਾ ਹੈ। ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਜਿਹੜੀ ਜੰਗ ਆ, ਇਹ ਨਹਿਰ ਆ, ਇਹ ਨਹਿਰ ਆ ਜਿਹਨੂੰ ਰਾਜਸਥਾਨ ਫੀਡਰ ਨਹਿਰ ਕਿਹਾ ਜਾਂਦਾ ਹੈ। ਇਸ ਨਹਿਰ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਰਾਜਸਥਾਨ ਨੂੰ ਦਿੱਤਾ ਜਾਂਦਾ ਹੈ। ਇਸ ਨਹਿਰ ਨੂੰ ਆਪਾਂ ਨਹਿਰ ਹੀ ਨਹੀਂ, ਇਸ ਨਹਿਰ ਨੂੰ ਆਪਾਂ ਦਰਿਆ ਕਹਿ ਸਕਦੇ ਹਾਂ, ਕਿਉਂਕਿ ਬਹੁਤ ਵੱਡੀ ਨਹਿਰ ਆ। ਇਸ ਨਹਿਰ ਦੇ ਵਿੱਚ ਕੰਕਰੀਟੀਕਰਨ ਕੀਤਾ ਜਾਣਾ, ਫਿਰ ਨਾਲ ਦੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ, ਜੇ ਆਪਾਂ ਕਹਿ ਲਈਏ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਈਏ ਕਿ ਉਹਨਾਂ ਇਲਾਕਿਆਂ ਦੀ ਤਬਾਹੀ ਦਾ ਮੰਜ਼ਰ ਵੇਖਿਆ ਨਹੀਂ ਜਾਣਾ, ਕਿਉਂਕਿ ਪਾਣੀ ਬਹੁਤ ਡੂੰਘਾ ਚਲਾ ਜਾਵੇਗਾ ਔਰ ਪਾਣੀ ਖਾਰਾ ਵੀ ਹੋ ਜਾਏਗਾ। ਇਸੇ ਚੀਜ਼ ਨੂੰ ਲੈ ਕੇ, ਇਸੇ ਗੱਲ ਨੂੰ ਲੈ ਕੇ ਇੱਥੇ ਮੋਰਚਾ ਲੱਗਾ ਹੋਇਆ। ਮੋਰਚੇ ਦੇ ਵਿੱਚ ਸੰਗਤ, ਲਾਗੇ ਪਿੰਡਾਂ ਦੀ ਸੰਗਤ, ਦੂਰ ਦਰੇਡੇ ਦੀ ਸੰਗਤ ਨੇ ਪਹੁੰਚਣਾ ਸ਼ੁਰੂ ਕੀਤਾ ਹੋਇਆ। ਮੈਂ ਵੀਰ ਨੂੰ ਕਹੂੰਗਾ ਦਿਖਾ ਦਿੱਤਾ ਜਾਵੇ ਕਿ ਰਾਤ ਬਰਸਾਤ ਹੋਈ ਹੈ, ਬਰਸਾਤ ਦੇ ਕਾਰਨ ਜਿਹੜੇ ਬਿਸਤਰੇ ਵਗੈਰਾ, ਜਿਹੜੀਆਂ ਰਜਾਈਆਂ ਵਗੈਰਾ ਉਹ ਗਿੱਲੀਆਂ ਹੋ ਗਈਆਂ ਨੇ। ਰਾਤ ਬਿਸਤਰੇ ਰਜਾਈਆਂ ਗਿੱਲੀਆਂ ਹੋ ਗਈਆਂ ਨੇ, ਉਸ ਦੇ ਬਾਵਜੂਦ ਵੀ ਫਿਰ ਤੋਂ ਤਿਆਰੀ, ਫਿਰ ਤੋਂ ਤਿਆਰੀ ਆਰੰਭ ਦਿੱਤੀ ਗਈ ਹੈ। ਫਿਰ ਤੋਂ ਦੁਬਾਰਾ ਟਰਾਲੀਆਂ ਦੇ ਉੱਪਰ ਤੰਬੂ ਬਣਾ ਲਏ ਗਏ ਆ। ਜਾਂ ਆਪਾਂ ਕਹਿ ਦਈਏ ਕਿ ਜਿਹੜੇ ਇਹ ਮੋਰਚੇ ਦੀ ਜਿਹੜਾ ਰੂਪਰੇਖਾ ਆ, ਦਿੱਲੀ ਵਾਲੇ ਮੋਰਚੇ ਵਰਗੀ ਬਣਦੀ ਹੋਈ ਨਜ਼ਰ ਆ ਰਹੀ ਹੈ। ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ, ਟਰਾਲੀਆਂ ਦੇ ਵਿੱਚ ਜਿਹੜੇ ਤੰਬੂ ਨੇ ਉਹ ਤਿਆਰ ਕਰ ਲਏ ਗਏ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੀ ਇੱਥੇ ਪਹੁੰਚ ਰਹੀਆਂ ਨੇ। ਮੀਂਹ ਦੇ ਕਾਰਨ ਰਾਤ ਬੜੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ ਇਹਨਾਂ ਯੋਧਿਆਂ ਨੂੰ, ਪਰ ਸੰਗਤ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਈਆਂ ਨੇ। ਇੱਥੇ ਪਹੁੰਚੇ ਹੋਈਆਂ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਪਰ ਹਾਲਾਤ ਵਿਖਾ ਦਈਏ ਪਹਿਲਾਂ, ਮੋਰਚੇ ਦੇ ਹਾਲਾਤ ਵਿਖਾ ਦਈਏ।
ਦੂਜੇ ਪਾਸੇ ਗੁਰੂ ਕੇ ਲੰਗਰ ਤਿਆਰ ਹੋ ਰਹੇ ਨੇ। ਦੂਰ ਦਰੇਡਿਆਂ ਤੋਂ ਸੰਗਤਾਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸਟੇਜ ਦਾ ਆਗਾਜ਼ ਕੀਤਾ ਜਾਣਾ, ਸਟੇਜ ਬਣਾਈ ਜਾਣੀ ਹੈ। ਤਿਆਰੀਆਂ ਬਿਲਕੁਲ ਮੁਕੰਮਲ ਚੱਲ ਰਹੀਆਂ ਨੇ। ਸੰਗਤ ਜੀ, ਆਪਣਾ ਫਰਜ਼ ਸਮਝਦੇ ਹੋਏ ਆਪਣਾ ਫਰਜ਼ ਸਮਝਦੇ ਹੋਏ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਈਏ, ਕਿਉਂਕਿ ਪਾਣੀਆਂ ਦਾ ਮਸਲਾ ਹੈ, ਕਿਉਂਕਿ ਪੰਜਾਬ ਦੀ ਹੋਂਦ ਦਾ ਮਸਲਾ ਹੈ, ਪੰਜਾਬ ਦੀ ਹੋਂਦ ਦਾ ਮਸਲਾ ਹੈ, ਪਾਣੀਆਂ ਦਾ ਮਸਲਾ ਹੈ। ਸੰਗਤ ਨੂੰ ਬੇਨਤੀ ਹੈ ਕਿ ਇਸ ਮੋਰਚੇ ਤੇ ਹਾਜ਼ਰੀ ਲਵਾਈਏ। ਜਿੱਥੇ ਸਾਡਾ ਫਰਜ਼ ਬਣਦਾ, ਕੌਮੀ ਇਨਸਾਫ ਮੋਰਚਾ ਜਿਹੜਾ ਚੰਡੀਗੜ੍ਹ ਦੇ ਵਿੱਚ ਲੱਗਾ ਹੋਇਆ, ਉਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਈਏ ਔਰ ਇਸ ਮੋਰਚੇ ਦੇ ਵਿੱਚ ਵੀ ਹਾਜ਼ਰੀ ਲਵਾਈਏ। ਗੁਰੂ ਕੇ ਲੰਗਰ ਤਿਆਰ ਹੋ ਰਹੇ ਨੇ। ਤਸਵੀਰਾਂ ਤੁਸੀਂ Gurbani Akhand Bani ਚੈਨਲ ਤੇ ਮੋਰਚੇ ਦੇ ਮੌਕੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਰਾਤ ਮੀਂਹ ਆਇਆ, ਹਨੇਰੀ ਆਈ ਹੈ, ਝੱਖੜ ਆਇਆ, ਉਸ ਤੋਂ ਬਾਅਦ ਜਿਹੜੇ ਇੱਥੇ ਬਿਸਤਰੇ ਵਗੈਰਾ, ਗੱਦੇ ਵਗੈਰਾ ਉਹ ਵੀ ਗਿੱਲੇ ਹੋ ਗਏ ਨੇ। ਪਰ ਇਹ ਸੂਰਮੇ ਡਟੇ ਹੋਏ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਮਸਲਾ ਪੰਜਾਬ ਦਾ ਹੈ, ਮਸਲਾ ਪਾਣੀਆਂ ਦਾ ਹੈ। ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਵੀਰ ਨੂੰ ਕਹਾਂਗੇ ਤਸਵੀਰਾਂ ਦਿਖਾ ਦਿੱਤੀਆਂ ਜਾਣ। ਸੰਗਤ ਪਹੁੰਚ ਰਹੀ ਹੈ, ਸੰਗਤ ਵੱਡੀ ਗਿਣਤੀ ਦੇ ਵਿੱਚ ਪਿਛਲੇ ਇੱਕ ਦੋ ਦਿਨਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਸੰਗਤ ਇੱਥੇ ਪਹੁੰਚ ਰਹੀ ਹੈ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਜੀ ਇਸ ਮੋਰਚੇ ਦੀ ਬਾਬਤ?
ਇਸ ਮੋਰਚੇ ਦੀ ਬਾਬਤ ਕਹਿਣਾ ਕੀ ਹੈ ਜੀ, ਜਦੋਂ ਪਾਣੀ ਦਾ ਮਸਲਾ ਹੋ ਜਾਏ, ਪਾਣੀ ਇੱਕ ਆਦਮੀ ਦੀ ਹੋਂਦ ਹੈ।
ਹੂੰ
ਗੁਰੂ ਸਾਹਿਬ ਨੇ ਸਾਡੇ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਜੀ।
ਜੇਕਰ ਸਾਡੇ ਕੋਲ ਪਾਣੀ ਨਹੀਂ ਤੇ ਅਸੀਂ ਕੀ ਕਰਾਂਗੇ?
ਹੂੰ ਹੂੰ
ਪਾਣੀ ਬੰਦੇ ਦਾ ਮੁੱਢ ਹੈ।
ਜੀ।
ਪਾਣੀ ਤਾਂ ਗਾਂਹ ਇੱਥੇ ਪਾਤੇ, ਉਹ ਕਾਗਜ਼ 'ਚ ਪਾਤੇ, ਪਾਣੀ ਮਿਲਿਆ ਨਾ ਤੇ ਅਸੀਂ ਕਿੱਧਰ ਜਾਵਾਂਗੇ?
ਹੂੰ
ਪਾਣੀ ਤਾਂ ਜ਼ਰੂਰੀ ਚਾਹੀਦਾ ਹੈ।
ਕਿੱਥੋਂ ਆਏ ਹੋ ਬਾਪੂ ਜੀ?
ਘੱਲ ਖੁਰਦ ਤੋਂ ਆਪ ਨਾਲ ਪਿੰਡ ਘੱਲ ਖੁਰਦ।
ਹੂੰ ਸੰਗਤ ਜਿੰਨੀ ਵੱਡੀ ਗਿਣਤੀ ਦੇ ਵਿੱਚ, ਵੈਸੇ ਤਾਂ ਸੂਰਮਿਆਂ ਦੀ ਕੋਈ ਗਿਣਤੀ ਦੇ ਵਿੱਚ ਉਹ ਹੁੰਦਾ ਨਹੀਂਗਾ, ਕਿਉਂਕਿ ਘੱਟ ਵੀ ਹੋਣ ਤਾਂ ਬਥੇਰੇ ਹੁੰਦੇ ਆ, ਕਿਉਂਕਿ ਮਹਾਰਾਜ ਨੇ ਵੀ ਕਿਹਾ ਕਿ ਸਵਾ ਲੱਖ ਸੇ ਇੱਕ ਲੜਾਊਂ।
ਹਾਂਜੀ ਹਾਂਜੀ ਹਾਂਜੀ।
ਪਰ ਫਿਰ ਵੀ ਜਿੰਨੀ ਸੰਗਤ ਇੱਥੇ ਪਹੁੰਚਣੀ ਚਾਹੀਦੀ ਹੱਲੇ ਤੱਕ ਪਹੁੰਚ ਨਹੀਂ ਰਹੀ। ਸੰਗਤ ਨੂੰ ਕੀ ਕਹੋਗੇ?
ਸੰਗਤ ਨੂੰ ਸਾਰਿਆਂ ਨੂੰ ਮੈਂ ਮੇਰਾ ਤਾਂ ਕਹਿਣਾ ਇਹ ਹੈ ਕਿ ਵੱਧ ਤੋਂ ਵੱਧ ਪਹੁੰਚੋ, ਹਰ ਇੱਕ ਪਿੰਡ ਵਾਲੇ ਜਿੰਨੇ ਵੀ ਹੋ ਸਕਦਾ ਵੱਧ ਤੋਂ ਵੱਧ ਪਹੁੰਚਣ।
ਹੂੰ
ਮੈਂ ਤਾਂ ਪਿੰਡ ਵੀ ਆਪਦੇ ਕਹਿਣਾ ਵੱਧ ਤੋਂ ਵੱਧ ਪਹੁੰਚਣ।
ਹੂੰ ਰਾਤ ਬੜਾ ਮੀਂਹ ਆਇਆ, ਹਨੇਰੀ ਆਈ, ਝੱਖੜ, ਬਿਸਤਰੇ ਦੇਖੇ ਸਾਰੇ ਗਿੱਲੇ ਹੋ ਗਏ ਆ।
ਤੇ ਹਾਂਜੀ, ਰਾਤ ਦੇਖੋ ਜੀ, ਆਪ ਸਾਨੂੰ ਤਾਂ ਆਪ ਬਹੁਤ ਦੁੱਖ ਆਉਂਦਾ ਸੀਗਾ ਵੀ ਜਿਹੜੇ ਇੱਥੇ ਬੰਦੇ ਪਏ ਸੀ ਜਾਂ ਕੋਈ ਵੀ ਸੀਗੇ ਬੰਦੇ ਬੈਠੇ, ਉਹਨਾਂ ਦਾ ਕੀ ਹਾਲ ਹੋਊਗਾ।
ਹੂੰ ਹੂੰ ਹੂੰ।
ਆਹ ਦਿਨ ਚੜੇ ਮੇਰੇ ਕੋਲ ਬੰਦੇ ਗਏ, ਕਹਿੰਦੇ ਮੈਂ ਇਹਨਾਂ ਪੁੱਛਿਆ, ਮੈਂ ਬੰਦੋਬਸਤ ਕਰੀਏ।
ਹੂੰ
ਇਹ ਕਹਿੰਦੇ ਵੀ ਕਰਦੇ ਆ। ਮੇਰੇ ਕੋਲ ਆਹ ਇੱਕ ਤਰਪਾਲ ਪਈ ਸੀਗੀ, ਮੈਂ ਇਹਨਾਂ ਨੂੰ ਆਪ ਲਈ ਆਉਂਦਾ ਸੀ ਚੱਕ ਕੇ, ਤੇ ਮੈਨੂੰ ਅੱਗੋਂ ਰਾਹ 'ਚ ਮਿਲ ਕੇ ਮੈਂ ਕਿਹਾ ਵੀ ਆਹ ਲੈ ਲੈ ਲਓ ਤਰਪਾਲ।
ਹੂੰ ਹੂੰ
ਜੇ ਇਸੇ ਕਰਕੇ ਵੀ ਜੇ ਇੱਥੇ ਅਸੀਂ ਸਾਰੇ ਨਾ ਸਮਝਾਂਗੇ ਤੇ ਫਿਰ ਇਹ ਤਾਂ ਗੱਲ ਨਹੀਂ ਬਣ। ਲੋਕਾਂ ਨੇ ਬਦਲ ਇਸੇ ਕਰਕੇ ਕੀਤਾ ਸੀ ਕਿ ਧਰਨੇ ਨਾ ਲੱਗਣ, ਵੀ ਇਹ ਨਵੀਂ ਸਰਕਾਰ ਆ ਜੇ, ਨਵੀਂ ਸਰਕਾਰ ਪਤਾ ਨਹੀਂ ਸਾਡੇ ਵਾਸਤੇ ਕੋਈ ਚੰਗਾ ਹੀ ਕਰੂਗੀ, ਪਰ ਕੋਈ ਚੰਗਾ ਨਹੀਂ ਹੋ ਰਿਹਾ।
ਹੂੰ ਹੂੰ
ਜਿਹੜਾ ਬਣ ਜਾਂਦਾ ਨਾ, ਇੱਕ ਵਾਰੀ ਵੋਟਾਂ ਲੈ ਲੈਂਦਾ, ਮੁੜ ਕੇ ਉਹ ਕਹਿੰਦਾ ਮੈਂ ਹੀ ਆ ਬਸ, ਹੁਣ ਪਬਲਿਕ ਤੋਂ ਮੈਂ ਕੀ ਲੈਣਾ।
ਹੂੰ ਹੂੰ
ਉਹ ਮੁੜ ਕੇ।
ਹੂੰ ਪਹਿਲੇ ਦਿਨ ਦੀ ਵੀਡੀਓ ਵਾਇਰਲ ਹੁੰਦੀ ਆ, ਲੱਖੇ ਸਿਧਾਣੇ ਬਾਈ ਦੇ ਨਾਲ ਇੱਥੇ ਪ੍ਰਸ਼ਾਸਨ ਦੀ ਗੱਲਬਾਤ ਹੁੰਦੀ ਆ, ਪ੍ਰਸ਼ਾਸਨ ਦੇ ਵੱਲੋਂ ਬੜੀ ਤਲਖੀ ਦੇ ਨਾਲ ਕਿਹਾ ਜਾਂਦਾ ਕਿ ਉਠਾ ਲਵਾਂਗੇ, ਗੋਲੀਆਂ ਮਾਰ ਕੇ ਬਿਠਾ ਲਵਾਂਗੇ।
ਹਾਂਜੀ
ਉਸ ਚੀਜ਼ ਨੂੰ ਕਿੱਦਾਂ ਦੇਖਦੇ?
ਹਾਂ, ਇਹ ਤਾਂ ਕੱਲ ਵੀ ਇੱਥੇ ਪਰਚੇ ਵੰਡ ਕੇ ਗਏ ਜੀ, ਕੱਲ ਵੀ ਪੁਲਿਸ ਵਾਲੇ ਆਏ ਸੀ, ਪਰਚੇ ਵੰਡ ਕੇ ਗਏ ਆ ਕਿ ਇਹ ਜੇ ਤੁਸੀਂ ਨਾ ਉੱਠੋਗੇ ਨੂੰ ਕੋਈ ਦੇਣ ਇਹਦਾ, ਜੇ ਅਸੀਂ ਨਹੀਂ ਇਹ ਕੰਮ ਕਰਦੇ ਤੇ ਫਿਰ ਚੱਕ ਲਾਂਗੇ ਧਰਨਾ।
ਹੂੰ ਹੂੰ ਸਵਾਲ ਇਹ ਆ ਵੀ ਜਿਹੜੀ ਬਰਬਾਦੀ ਹੋਣੀ ਆ, ਜੇ ਸਾਡੇ ਕੋਲ ਪਾਣੀ ਨਾ ਰਿਹਾ, ਪਾਣੀ ਨਾ ਰਹਿਣ ਦੇ ਨਾਲ ਜਿਹੜੀ ਬਰਬਾਦੀ ਹੋਣੀ ਆ, ਉਹਦਾ ਸੇਕ ਤਾਂ ਆਪਾਂ ਨੂੰ ਸਾਰਿਆਂ ਨੂੰ ਲੱਗਣਾ, ਚਾਹੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਚਾਹੇ ਸਾਡੇ ਐਮਐਲਏ ਨੇ, ਚਾਹੇ ਕੋਈ ਮੁੱਖ ਮੰਤਰੀ ਹੈ।
ਹਾਂ, ਸਾਰਿਆਂ ਨੂੰ ਲੱਗਣਾ, ਸਾਰੇ। ਹਾਂਜੀ,
ਫਿਰ ਇਹਨਾਂ ਦੇ ਦਿਲ ਦੇ ਵਿੱਚ ਦਰਦ ਕਿਉਂ ਨਹੀਂ ਜਾਗ ਰਿਹਾ ਪੰਜਾਬ ਦਾ?
ਨਾ ਜੀ, ਐਮਐਲਏ ਕੋ ਬੋਲ ਹੀ ਨਹੀਂ ਰਿਹਾ, ਬਿਲਕੁਲ ਨਹੀਂ ਬੋਲ ਰਿਹਾ।
ਹੂੰ
ਐਮਐਲਏ ਤਾਂ ਆਪਣੇ
ਹੂੰ ਹੂੰ
ਪਾਸੇ ਨੂੰ ਜਾ ਰਹੇ ਆ, ਉਹ ਤਾਂ ਆਂਦੇ ਪੈਸੇ ਇਕੱਠੇ ਕਰ ਲਈਏ, ਪੈਸੇ ਇਕੱਠੇ ਕਰ ਲਈਏ ਬਸ।
ਹੂੰ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੈਂ ਖੂਹੀ ਦੇ ਵਿੱਚ ਉਤਰ ਕੇ ਜੈਨ ਡੋਰੀ ਬਦਲਦਾ ਰਿਹਾ, ਜੱਟਾਂ ਦਾ ਕਹਿੰਦਾ ਮੈਂ ਮੁੰਡਾ ਆ, ਕਿਸਾਨਾਂ ਦਾ ਮੁੰਡਾ ਆ, ਮੈਂ ਕਹਿੰਦਾ ਦਰਦ ਨੂੰ ਸਮਝਦਾ ਹੁਣ।
ਤੇ ਹੁਣ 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 ਕਿਹੜਾ ਖੂਹੀਆਂ ਇੱਥੇ ਹੈ ਨਹੀਂ ਖੂਹੀਆਂ, ਹੁਣ ਹੁਣ ਉਹ ਇੱਥੇ ਆ ਕੇ ਵੇਖੇਗਾ ਖੂਹੀਆਂ ਇੱਥੇ ਹੈ ਨਹੀਂ।
ਹੂੰ
ਇੱਥੇ ਵੀਹ ਵੀਹ ਫੁੱਟ, ਪੱਚੀ ਪੱਚੀ ਫੁੱਟ ਖੂਹੀਆਂ ਹੈ।
ਹੂੰ
ਹੁਣ ਕਿਉਂ ਨਹੀਂ ਵੇਂਦਾ ਇਹ ਖੂਹੀਆਂ? ਹੁਣ ਉਹਨੂੰ ਦਿਖਦੀਆਂ ਨਹੀਂ ਖੂਹੀਆਂ।
ਹੂੰ ਕਿਉਂ ਨਹੀਂ ਵੇਂਦਾ? ਕੀ ਲੱਗਦਾ ਹੁਣ ਕੀ ਹੋ ਗਿਆ?
ਹੁਣ ਉਹ ਤੁਹਾਨੂੰ ਪਤਾ ਵੀ ਜੇ ਕੁਰਸੀ ਜਿਹੜੀ ਆ, ਉਹ ਕੁਰਸੀ ਕਿੱਥੇ ਵੇਖਣ ਦਿੰਦੀ ਆ।
ਹੂੰ ਨਾਲੇ ਕਹਿੰਦੇ ਭਗਵੰਤ ਮਾਨ ਦੇ ਵੱਸ ਦਾ ਰੋਗ ਨਹੀਂ, ਕਹਿੰਦੇ ਦਿੱਲੀ ਵਾਲਿਆਂ ਨੇ ਜਕੜ ਲਿਆ।
ਉਹ ਨਹੀਂ ਬੱਸ ਦਾ ਰੋਗ, ਜਦੋਂ ਜਦੋਂ ਕੋਈ ਬੰਦਾ ਕੋਈ ਵੀ ਹੈ ਨਾ, ਜੇ ਉਹ ਹਿੰਮਤ ਕਰੇ ਕੀ ਨਹੀਂ ਹੋ ਸਕਦਾ?
ਹੂੰ
ਪਬਲਿਕ ਸਾਰੀ ਉਹਦੇ ਨਾਲ ਆ, ਖੜੇ ਖਾਂ ਅੱਗੇ ਲੱਗ ਕੇ ਤੁਰੇ, ਸਾਰੀ ਪਬਲਿਕ ਨਾਲ ਹੈ।
ਹੂੰ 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 ਬਾਪੂ, ਜਦੋਂ ਵੀ ਇਹ ਗੱਲ ਚੱਲਦੀ ਹੈ ਨਾ, ਆਪਾਂ ਕਹਿੰਦੇ ਆ ਵੀ ਭਗਵੰਤ ਮਾਨ ਨੂੰ ਦਿੱਲੀ ਨੇ ਦਬਾ ਲਿਆ, ਤੇ ਆਪਾਂ ਅਕਸਰ ਹੀ ਕਹਿੰਦੇ ਆ ਵੀ ਭਗਵੰਤ ਮਾਨ ਦਿੱਲੀ ਤੋਂ ਪਰੇ ਹੋ ਕੇ ਖੜੇ ਤੇ ਅਸੀਂ ਸਾਰੇ ਉਹਦਾ ਸਾਥ ਦੇਵਾਂਗੇ। ਕਿਤੇ ਐ ਨਾ ਹੋਵੇ ਵੀ ਜਦੋਂ ਸਾਢੇ ਚਾਰ ਸਾਲ ਸਰਕਾਰ ਦੇ ਲੰਘ ਜਾਣ, ਉਦੋਂ ਭਗਵੰਤ ਮਾਨ ਪਾਸੇ ਖੜ ਕੇ ਕਹੇ ਵੀ ਹੁਣ ਮੈਂ ਦਿੱਲੀ ਤੋਂ ਵਾਕਿਆ, ਤੇ ਅਸੀਂ ਫੇਰ ਗੁੰਮਰਾਹ ਹੋ ਜਾਈਏ।
ਉਦੋਂ ਉਦੋਂ ਤਾਂ ਉਦੋਂ ਤਾਂ ਸਾਰੇ ਹੀ ਕਰਦੇ ਆ ਜੀ, ਸਾਰੇ ਹੀ ਲਾਗੇ ਲਾਗੇ ਉਦੋਂ ਉਹ ਤਾਂ ਆਉਂਦੇ ਆ, ਪਰ ਅੱਜ ਨਹੀਂ ਆ ਰਹੇ।
ਹਾਂ, ਉਹ ਗੱਲ ਨਾ ਬਣੇ ਜਿਵੇਂ ਕਾਂਗਰਸ ਨੇ ਜਦੋਂ ਛੇ ਮਹੀਨੇ ਰਹਿ ਗਏ ਤੇ ਚੱਲਦੀ ਬੱਸ ਚੋਂ ਕੈਪਟਨ ਅਮਰਿੰਦਰ ਸਿੰਘ ਨੂੰ ਕੱਢ ਕੇ ਬਾਹਰ ਮਾਰਿਆ ਸੀ।
ਉਹ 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 ਕਹਾਣੀ ਐਵੇਂ ਹੀ ਹੋਣੀ ਹੈ, ਹੋਣੀ ਵੀ ਇਸੇ ਤਰ੍ਹਾਂ।
ਹੂੰ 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 ਜਦੋਂ ਥੋੜਾ ਸਮਾਂ ਰਹਿ ਗਿਆ।
ਤੁਹਾਡੇ ਕੋਲੇ ਵੇਖ ਲਿਆ ਜੀ ਥੋੜਾ।
ਬਿਲਕੁਲ ਸੰਗਤ ਜੀ, ਬਾਪੂ ਜੀ ਉਹਨਾਂ ਨੇ ਗੱਲ ਬੜੇ ਕਮਾਲ ਦੇ ਤਰੀਕੇ ਦੇ ਨਾਲ ਸਾਰੀ ਗੱਲਬਾਤ ਦੱਸੀ ਹੈ ਥੋੜੇ ਸਮੇਂ ਦੇ ਵਿੱਚ। ਨੌਜਵਾਨ ਵੀਰ ਸਾਡੇ ਨਾਲ ਨੇ। ਵੀਰ ਜੀ, ਕਿੱਦਾਂ ਦੇਖ ਰਹੇ ਹੋ ਜਗ੍ਹਾ ਜਗ੍ਹਾ ਦੇ ਉੱਤੇ ਮੋਰਚੇ ਲਾਉਣੇ ਪੈ ਰਹੇ ਆ ਮਜਬੂਰੀ ਦੇ ਵੱਸ, ਜਿਵੇਂ ਬਾਪੂ ਜੀ ਨੇ ਜ਼ਿਕਰ ਕੀਤਾ?
ਕਿਸੇ ਦਾ ਦਿਲ ਨਹੀਂ ਕਰਦਾ, ਪਰ ਪੰਜਾਬ ਵੀ ਤਾਂ ਬਚਾਉਣਾ ਹੈ, ਪਾਣੀ ਵੀ ਤਾਂ ਬਚਾਉਣਾ ਹੈ, ਤਾਂ ਕਰਕੇ ਮਾਰੀ ਦੇ ਇੱਥੇ ਬੈਠੇ ਹੋਏ। ਕਿੱਦਾਂ ਦੇਖਦੇ ਹੋ?
ਵੀਰ ਜੀ, ਲੋਕਾਂ ਨੂੰ ਸ਼ੌਂਕ ਨਹੀਂ ਗਾ ਧਰਨੇ ਲਾਉਣ ਦਾ।
ਹੂੰ
ਹਰ ਕੋਈ ਆਪਦੇ ਘਰੋਂ ਇੱਥੇ ਔਖਾ ਹੋ ਕੇ ਆਉਂਦਾ।
ਹੂੰ
ਰਾਤ ਮੀਂਹ ਪੈਂਦਾ ਰਿਹਾ, ਕਿੰਨੇ ਲੋਕ ਔਖੇ ਬੈਠੇ ਰਹੇ ਨੇ।
ਹੂੰ
ਤੁਸੀਂ ਆਪਣੀ ਗੁਰਬਾਣੀ 'ਚ ਵੀ ਪੜ੍ਹਿਆ ਹੋਊਗਾ, ਪਹਿਲਾ ਪਾਣੀ ਜੀਉ ਹੈ ਜਿੱਤਾ ਸਭ ਕੋਈ।
ਜੀ।
ਭਗਵੰਤ ਮਾਨ ਨੂੰ ਵੀ ਤਾਂ ਹੋਰ ਜਿਹੜਾ ਪ੍ਰਸ਼ਾਸਨ ਆ ਵੀ ਉਹ ਵੀ ਸੋਚੇ ਸਮਝੇ ਵੀ ਸਾਡਾ ਨੁਕਸਾਨ ਨਾ ਕਰੇ ਪੰਜਾਬ ਦਾ। ਜਿੰਨੇ ਆਲੇ ਦੁਆਲੇ ਪਿੰਡ ਨੇ, ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇੱਥੇ ਪਹੁੰਚਣ, ਬਸ ਇਹੀ ਬੇਨਤੀ ਕਰਦੇ ਜੀ।
ਹੂੰ ਜਦੋਂ ਤੁਹਾਡੇ ਵਰਗੇ ਨੌਜਵਾਨ ਮੋਰਚਿਆਂ ਦੇ ਵਿੱਚ ਪਹੁੰਚਦੇ ਆ, ਜਦੋਂ ਗੱਲਬਾਤ ਕਰਦੇ ਆ, ਬੜੇ ਸੁਹਿਰਦ ਹੋਏ ਨਜ਼ਰ ਆਉਂਦੇ ਆ, ਲੱਗਦਾ ਹੈ ਕਿ ਨੌਜਵਾਨੀ ਜਾਗੀ ਹੋਈ ਹੈ।
ਹਾਂਜੀ,
ਹਰ ਕਿਸੇ ਦੀ ਉਮੀਦ ਵੀ ਇਹੀ ਹੁੰਦੀ ਹੈ ਕਿ ਨੌਜਵਾਨੀ ਪੰਜਾਬ ਦੇ ਵਿੱਚ, ਜੇ ਨੌਜਵਾਨੀ ਨੂੰ ਅੱਗੇ ਲਾਇਆ ਜਾਵੇ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪੰਜਾਬ ਬਚਾ ਲਵਾਂਗੇ।
ਬਿਲਕੁਲ।
ਇਸੇ ਆਸ ਦੇ ਵਿੱਚ ਹੀ ਜਿਹੜੇ ਬਾਨਵੇਂ ਐਮਐਲਏ ਜਿੱਤੇ ਨੇ, ਬਾਨਵੇਂ ਦੇ ਵਿੱਚੋਂ ਪੰਜਾਹ ਪਰਸੈਂਟ ਤੋਂ ਉੱਤੇ ਨੌਜਵਾਨ ਨੇ ਜਿਹੜੇ ਅਜਿਹੀਆਂ ਹੀ ਗੱਲਾਂ ਕਰਦੇ ਸੀ, ਜਿਨ੍ਹਾਂ ਨੂੰ ਲੱਗਦਾ ਸੀਗਾ ਕਿ ਇਹਨਾਂ ਨੂੰ ਸਾਰਾ ਹੀ ਪਤਾ ਆ ਪੰਜਾਬ ਕਿਵੇਂ ਬਚੂਗਾ, ਪਰ ਜਿੱਤਣ ਤੋਂ ਬਾਅਦ ਯਾਰ ਜ਼ਬਾਨਾਂ ਚੁੱਪ ਹੋ ਗਈਆਂ। ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਉਸ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਜੀ। ਬਾਕੀ ਐ ਬਾਨਵੇਂ ਜਿਹੜੇ ਜਿੱਤੇ ਆ, ਉਹਨਾਂ ਨੂੰ ਪੰਜਾਬ ਦੀ ਆਵਾਜ਼ ਬਣਨਾ ਚਾਹੀਦਾ, ਕਿਉਂਕਿ ਪੰਜਾਬ ਨੇ ਜਿਤਾਏ ਆ, ਲੋਕਾਂ ਨੇ ਕੋਈ ਕਸਰ ਨਹੀਂ ਛੱਡੀ।
ਹੂੰ ਹੂੰ ਹੂੰ
ਬਾਨਵੇਂ ਜਿਤਾਏ ਆ ਲੋਕਾਂ ਨੇ, ਪਹਿਲਾਂ ਅਕਾਲੀ ਦਲ ਜਿਤਾਇਆ, ਕਾਂਗਰਸ ਜਿਤਾਇਆ, ਹੁਣ ਆਮ ਉੱਥੋਂ ਮੋਹ ਭੰਗ ਹੋਇਆ, ਉਹਨਾਂ ਨੇ ਕੁਝ ਨਹੀਂ ਕੀਤਾ ਪੰਜਾਬ ਵਾਸਤੇ, ਤੇ ਹੁਣ ਆਮ ਆਦਮੀ ਪਾਰਟੀ ਜਿਤਾਈ ਆ।
ਹੂੰ ਹੂੰ
ਠੀਕ ਆ, ਜੇ ਇਹ ਵੀ ਇਹ ਕੁਝ ਨਹੀਂ ਕਰਦੀ ਤੇ ਲੋਕਾਂ ਦਾ ਤਾਂ ਕੋਈ ਕਸੂਰ ਨਹੀਂਗਾ ਜੀ।
ਹੂੰ
ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਵੀ ਆਪਦੇ ਪੰਜਾਬ ਨਾਲ ਖੜੋ, ਘੱਟੋ ਘੱਟ ਪਾਣੀ ਕੁਦਰਤ ਆ, ਆਪਣੀ ਧਰਤੀ ਆ, ਇਹਨੂੰ ਤਾਂ ਬਚਾ ਸਕਦੇ ਨਾ ਜੀ ਆਪਾਂ, ਹੋਰ ਕੁਝ ਨਹੀਂ ਕਰ ਸਕਦੇ।
ਹੂੰ
ਆਪਣੇ ਲੋਕ ਬਸ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਇਹ ਲੋਹਾ ਨਹੀਂ ਪੈਣਾ ਚਾਹੀਦਾ, ਨਾ ਹੀ ਪੈਣ ਦਿਆਂਗੇ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਿੱਦਾਂ ਦੇਖ ਰਹੇ ਹੋ? ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਪੰਜਾਬੀਆਂ ਨੇ, ਪੰਜਾਬ ਦੇ ਲੋਕਾਂ ਨੇ ਇਸੇ ਤਰ੍ਹਾਂ ਜਦੋਜਹਿਦ ਕੀਤੀ ਹੈ। ਅਕਾਲੀ ਦਲ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਜੇ ਅਸੀਂ ਜੇ ਸਾਨੂੰ ਜਿਵੇਂ ਕਹਿੰਦੇ ਹੁੰਦੇ ਸੇਰ ਚੋਂ ਪੂਣੀ ਵੀ ਮਿਲੀ ਹੈ ਜਾਂ ਕੱਤੀ ਗਈ ਹੈ, ਤਾਂ ਇਸੇ ਤਰੀਕੇ ਨਾਲ ਧਰਨੇ, ਮੋਰਚੇ, ਮੁਜ਼ਾਹਰਿਆਂ ਦੇ ਨਾਲ ਹੀ ਮਿਲਿਆ। ਇਸ ਤੋਂ ਇਲਾਵਾ ਸਾਨੂੰ ਕੁਝ ਨਹੀਂ ਮਿਲਿਆ। ਪਹਿਲੀਆਂ ਸਰਕਾਰਾਂ ਬਦਲ ਗਈਆਂ, ਨਵੀਂ ਸਰਕਾਰ ਬਣੀ ਹੈ, ਨਵੀਂ ਨੂੰ ਵੀ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਕੋਈ ਫਰਕ ਨਜ਼ਰ ਆਉਂਦਾ ਪਹਿਲੀਆਂ ਸਰਕਾਰਾਂ ਵਿੱਚ ਤੇ ਆ ਨਵੀਂ ਸਰਕਾਰ ਵਿੱਚ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਮੇਰੇ ਹਿਸਾਬ ਨਾਲ ਤਾਂ ਪਹਿਲੀਆਂ ਨਾਲੋਂ ਹੁਣ ਉਦੋਂ ਵੀ ਜ਼ਿਆਦਾ ਧਰਨੇ ਵੱਧ ਗਏ, ਉਦੋਂ ਵੀ ਜ਼ਿਆਦਾ। ਅਸੀਂ ਤਾਂ ਵੇਖ ਲਿਆ, ਅਸੀਂ ਤਾਂ ਬਦਲਣ ਦਾ ਇਹੀ ਸਾਨੂੰ ਸਾਰਿਆਂ ਨੂੰ ਸੀਗਾ ਵੀ ਚੱਲ ਬਦਲ ਕੇ ਵੇਖ ਲਈਏ। ਮੈਂ ਭਗਵੰਤ ਮਾਨ ਸਾਹਿਬ ਦਾ ਵੀ ਸੀਗਾ ਵੀ ਮੈਂ ਆਮ ਸਰਕਾਰ ਵੀ ਆਮ ਆਦਮੀ ਆਮ ਹੀ ਰਹੂੰਗਾ, ਪਰ ਉਹਨੇ ਤਾਂ ਜਮਾਂ ਕਸਰਾਂ ਹੀ ਕੱਢਤੀਆਂ।
ਹੂੰ
ਮੰਨ ਲਾ ਵੀ ਅੱਗੇ ਹੁੰਦਾ ਸੀਗਾ ਵੀ ਮੰਨ ਲਾ ਆਪਣੇ ਲਾ ਲਓ ਘਰਾਂ 'ਚ ਲਾ ਲਓ ਜਾਂ ਕਿਤੇ ਕਿਤੇ ਕੋਈ ਬਜ਼ੁਰਗ ਜਾਂ ਪਿੰਡਾਂ 'ਚ ਜਾਂਦੇ ਧਰਨਿਆਂ ਤੇ, ਪਰ ਹੁਣ ਤਾਂ ਨਾ ਕਹਿਣ ਦਾ ਮੁਤਾਬਕ ਸਿਸਟਮ ਇਹ ਆ ਵੀ ਰੋਹ ਰੀਤੀ ਬਣ ਗਈ ਵੀ ਹਰੇਕ ਪਿੰਡ 'ਚੋਂ ਹਰੇਕ ਸਿਸਟਮ 'ਚੋਂ ਮੰਨ ਲਾ ਧਰਨਾ ਹੀ ਹੱਲ ਹੋ ਗਿਆ, ਹੋਰ ਕੋਈ ਹੱਲ ਨਹੀਂ। ਪਰ ਇਹਨਾਂ ਦੇ ਕੋਈ ਜੂੰ ਨਹੀਂ ਸਰਕਦੀ ਗੀ। ਤੇ ਵੈਸੇ ਆਪਣੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਵੀ ਵੱਧ ਤੋਂ ਵੱਧ ਆਪਾਂ ਸਹਿਯੋਗ ਦੇਈਏ, ਕਿਉਂਕਿ ਜੇ ਆਪਣੇ ਤੋਂ ਮੰਨ ਲਾ ਪਾਣੀ ਖੋਹਿਆ ਗਿਆ ਜਾਂ ਮੰਨ ਲਾ ਵੀ ਇਹਨਾਂ ਨੇ ਨਹਿਰਾਂ 'ਚ ਪਾ ਤਾ ਤੇ ਹੋਰ ਆਪਣੇ ਕੋਲੇ ਰਹਿ ਵੀ ਕੀ ਜਾਣਾ।
ਹੂੰ
ਇਹਨਾਂ ਦੀ ਪਲੇਨਿੰਗ ਹੀ ਇਹ ਆ ਵੀ ਕੇਰਾਂ ਮੰਨ ਲਓ ਤਰਪਾਲ ਪਾ ਕੇ ਪਾਣੀ ਦਾ ਜਿਹੜਾ ਲੈਵਲ ਉਹਨੂੰ ਘਟਾ ਕੇ ਤੇ ਹੌਲੀ ਹੌਲੀ ਜਦੋਂ ਆਪਣੇ ਪੰਜ ਸੱਤ ਕਿੱਲਿਆਂ ਵਾਲੀ ਜ਼ਮੀਨ ਵਾਲਾ ਜਿਹੜਾ ਬੰਦਾ ਨਾ ਤਾਂ ਉਹ ਬੋਰ ਕਰ ਸਕੂਗਾ, ਨਾ ਇੰਨਾ ਡੂੰਘਾ ਖਰਚਾ ਮੰਨ ਲਾ ਕਰ ਸਕੂਗਾ, ਤੇ ਉਹ ਸਖੀਰੀ ਹੱਥ ਬੰਨ੍ਹ ਦੂਗਾ, ਆਹ ਲਓ ਜੀ ਤੁਹਾਨੂੰ ਸਾਰਾ ਕੁਛ ਛੱਡਿਆ ਤੇ ਵੀ ਸਾਂਭ ਲਓ।
ਹੂੰ ਹੂੰ
ਤੇ ਇਹੋ ਕੰਮ ਹੀ ਇਹ ਚਾਹੁੰਦੇ ਆ।
ਕਿਉਂਕਿ ਜਿਹੜੇ ਕੋਆਪਰੇਟ ਘਰਾਣੇ ਆ ਵੀ ਮੰਨ ਲਾ ਹੌਲੀ ਹੌਲੀ ਇਹਨਾਂ ਦਾ ਕਿਰਾਂ ਕੰਨੀ ਹੱਥ ਲਵਾ ਦਈਏ ਤੇ ਆਪਦਾ ਸਾਰਾ ਕੁਝ ਛੱਡ ਕੇ ਤੇ ਆਪਦਾ ਸਾਨੂੰ ਮੰਨ ਲਾ ਵੀ ਸੰਪਰਦਾਇ ਕਰ ਦੇਣ, ਤੇ ਅਖੀਰੀ ਫਿਰ ਉਹੀ ਕੰਮ ਹੋ ਜਾਣਾ ਵੀ ਮੰਨ ਲਾ ਅਖੀਰੀ ਫਿਰ ਬਾਅਦ ਚ ਉਹਨਾਂ ਦੇ ਸਾਡੇ ਹੀ ਇਹ ਸੀਰੀ ਲੱਗ ਜਾਣਾ ਕਿ ਇਹਨਾਂ ਦੀ ਸੋਚ ਹੀ ਇਹ ਆ।
ਹੂੰ
ਮੰਨ ਲਓ ਜੇ ਭਗਵੰਤ ਮਾਨ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀਗੇ, ਜਾਂ ਜਿਵੇਂ ਮੰਨ ਲਓ ਮੈਂ ਤੇ ਇਹ ਗੱਲ ਤੁਹਾਡੇ ਚੈਨਲ ਰਾਹੀਂ ਵੀ ਕਹਿਣਾ ਚਾਹੁੰਦਾ, ਦਹੀਆ ਸਾਹਿਬ ਆ ਸਾਡੇ ਫਿਰੋਜ਼ਪੁਰ ਦੇ ਜਿਹੜੇ ਐਮ ਐਲ ਏ ਬਣੇ ਆ, ਅਸੀਂ ਤਾਂ ਜਿੱਦੇ ਮੰਨ ਲਓ ਇਹਨਾਂ ਨੂੰ ਵੋਟਾਂ ਪਾਈਆਂ ਜਾਂ ਜਦੋਂ ਲੈਣ ਆਉਂਦੇ ਉਦੋਂ ਜ਼ਰੂਰ ਦਾਅਵੇ ਕੀਤੇ, ਪਰ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਸਾਡੇ ਪਿੰਡ ਇੱਕ ਵਾਰੀ ਵੀ ਇਹ ਕਹਿ ਦੇਵੇ ਵੀ ਸਾਡੇ ਪਿੰਡ 'ਚ ਆ ਕੇ ਇਹਨੇ ਕੋਈ ਦੁੱਖ ਤਕਲੀਫ ਸੁਣੀ, ਪਤਲੀ ਪਿੰਡ ਆ ਮੇਰਾ, ਜਾਂ ਇਹਨੇ ਕੋਈ ਪੁੱਛਿਆ ਜਾਂ ਕੁਛ ਵੀ।
ਹੂੰ
ਦੂਜੀ ਗੱਲ ਆ ਗਈ ਜਿਹੜੀ ਨਸ਼ੇ ਪੱਤੇ ਦੀ ਆ, ਇਹ ਪਹਿਲੀਆਂ ਸਰਕਾਰਾਂ ਨਾਲੋਂ ਅਸੀਂ ਤਾਂ ਮੈਂ ਤਾਂ ਇਹ ਗੱਲ ਤੁਹਾਡੇ ਚੈਨਲ ਰਾਹੀਂ ਵੀ ਕਹਿਣਾ ਚਾਹੁੰਦਾ, ਮੈਨੂੰ ਕੋਈ ਕਿਸੇ ਦਾ ਕੋਈ ਡਰ ਨਹੀਂ, ਕੋਈ ਦਬਾਅ ਨਹੀਂ, ਕੋਈ ਕੁਛ ਨਹੀਂ, ਵਧਿਆ ਕੰਮ ਘਟਿਆ ਨਹੀਂ।
ਹੂੰ
ਜਿੱਥੇ ਕਹਿੰਦੇ ਅਸੀਂ ਕਾਰਵਾਈ ਕਰਦੇ ਹਾਂ ਜਾਂ ਸਾਨੂੰ ਦੱਸੋ ਅਸੀਂ ਫੜਦੇ ਹਾਂ ਫੜਾਉਂਦੇ ਹਾਂ, ਤੇ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਵੀ ਦੱਸੋ ਕਿੰਨੇ ਬੰਦੇ ਚਾਹੀਦੇ ਆ ਫੜਨ, ਪਰ ਫੜਦੇ ਮਗਰੋਂ ਛੱਡ ਪਹਿਲਾਂ ਦਿੰਦੇ, ਉਹਦਾ ਕੀ ਫਾਇਦਾ। ਤੇ ਇਹ ਮੈਂ ਆਣਾ ਜੀ ਸ਼ਰੇਆਮ ਸ਼ਰੇਆਮ।
ਤੁਹਾਡੇ ਪਿੰਡਾਂ ਵਿੱਚ ਵਿਕ ਰਿਹਾ?
ਦੂਜੀ ਗੱਲ ਹੁਣ ਆਪਾਂ ਨੂੰ ਮੈਂ ਤਾਂ ਇਹ ਆਣਾ ਵੀ ਇਹ ਸਰਕਾਰਾਂ ਦੀ ਤੁਹਾਨੂੰ ਅੱਗੇ ਆਹ ਸਹੂਲਤਾਂ ਦੇਵਾਂਗੇ, ਇੱਕ ਹੁਣ ਨਵਾਂ ਹੀ ਆਪਣੇ ਦੇ ਸੂਪਾ ਸੂਪਰ ਲੱਗੇ ਆ ਵੀ ਜਿਹੜੇ ਸ਼ਰਾਬ ਵਾਲਾ ਕੰਮ ਆ, ਅੱਗੇ ਤਾਂ ਹੁੰਦਾ ਵੀ ਕੋਈ ਜਿਹੜਾ ਪੀਣ ਵਾਲਾ ਚੱਲ ਜੇ ਉਹ ਮੰਨ ਲਾ ਘਰੋਂ ਤੁਰ ਕੇ ਠੇਕੇ ਨੂੰ ਜਾਊਗਾ ਤਾਂ ਮਾੜਾ ਮੋਟਾ ਕੋਈ ਹੋਰ ਸਿਆਣਾ ਬਿਆਣਾ ਬੰਦਾ ਮਿਲੂਗਾ, ਜਾਂ ਉਹ ਤੋਂ ਸ਼ਰਮ ਮੰਨੂਗਾ, ਜਾਂ ਕੋਈ ਉੱਨੀ ਇੱਕੀ ਜਾਂ ਕਈਆਂ ਪਿੰਡਾਂ 'ਚ ਠੇਕੇ ਨਹੀਂ ਸੀ, ਹੁਣ ਇੱਕ ਨਵਾਂ ਹੀ ਗਿਫਟ ਇਹਨਾਂ ਨੇ ਪਹਿਲੀ ਅਪ੍ਰੈਲ ਤੋਂ ਦੇ ਦੇਣਾ ਆਪਾਂ ਨੂੰ ਵੀ ਹੱਟੀ ਤੋਂ ਹੀ ਮਿਲ ਜਾਇਆ ਕਰਨੀ, ਉੱਥੇ ਹੀ ਪੜਦੇ ਨੇ ਕੰਮ ਹੋ ਜਾ ਕਰਨਾ, ਵੀ ਨਵਾਂ ਹੀ ਕੰਮ ਚਲਾਤਾ।
ਹੂੰ ਹੂੰ ਹੂੰ
ਮੈਂ ਤਾਂ ਨਾ ਵੀ ਚੰਗੇ ਕੰਮ ਆਂਦੇ ਕਰੂਗੇ ਤਾਂ ਦੂਸਰਾ ਹੀ ਕਰਾਤਾ ਕੰਮ ਇਹਨੇ ਦੂਜੀਆਂ ਸਰਕਾਰਾਂ ਨਾਲੋਂ ਵੀ।
ਹੂੰ ਸਰਕਾਰਾਂ ਜਦੋਂ ਬਣਦੀਆਂ ਕਹਿੰਦੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਸ਼ਰਾਬ ਨੂੰ ਨਸ਼ਾ ਨਹੀਂ ਸਮਝਦੇ, ਹੁਣ ਦੁਕਾਨਾਂ ਤੇ ਵੀ ਮਿਲਿਆ ਕਰੇਗੀ।
ਉਹ ਗੱਲ ਤਾਂ ਫਿਰ ਉਹੀ ਆ ਗਈ ਨਾ, ਜਿਵੇਂ ਹੁਣ ਜੀਰਾ ਫੈਕਟਰੀ ਅਸੀਂ ਤਾਂ ਬੰਦ ਕਰਾਈ ਆ, ਮੰਨ ਲਓ ਉੱਥੇ ਧੱਕੇ ਖਾ ਕੇ ਧਰਨੇ ਲਾ ਕੇ, ਉਹੀ ਭਗਵੰਤ ਮਾਨ ਨੇ ਵੀ ਅਖੀਰੀ ਕਹਿਤਾ ਵੀ ਹਾਂ ਇਹਨੂੰ ਬੰਦ ਕਰੋ। ਇੱਕ ਪਾਸੇ ਹੁਣ ਬਿਆਨ ਦੇਤਾ ਵੀ ਪਹਿਲੀ ਅਪ੍ਰੈਲ ਤੋਂ ਹੀ ਆਮ ਦੁਕਾਨਾਂ ਤੇ ਹੱਟੀਆਂ ਤੇ ਵੀ ਮਿਲੂਗੀ। ਲੈ ਦੱਸੋ ਫਿਰ ਇਹ ਜੇ ਇਹਨਾਂ ਨੂੰ ਮੰਨ ਲਓ ਇਹਨਾਂ 'ਚ ਕੋਈ ਹੈਗੀ ਕਮਾਈ ਜਾਂ ਕੋਈ ਹੈਗਾ ਸਿਸਟਮ ਤਾਂ ਤਾਂ ਹੀ ਆ, ਜਾਣੀ ਪਰਮਾ ਅਸੀਂ ਤੇ ਇਹ ਕਹਿੰਦੇ ਵੀ ਨੌਜਵਾਨੀ ਨੂੰ ਵੀ ਤੇ ਸਾਰਿਆਂ ਨੂੰ ਬਰਬਾਦ ਕਰਨ ਤੇ ਤੁਰੇ ਆ, ਤੇ ਅਖੀਰੀ ਤੁਹਾਨੂੰ ਦਿਸੀ ਵੀ ਜਾਂਦਾ।
ਹੂੰ ਹੂੰ
ਹੁਣ ਜਮਾਂ ਜਿਹੜੀ ਆ ਹੱਦ ਦਾ ਪਾਣੀ ਰਸੀਗਾ ਆਪਣੇ ਕੋਲੇ ਇੱਕ, ਇਹਨੂੰ ਵੀ ਇਹਨਾਂ ਨੇ ਮੰਨ ਲਓ ਇੱਕ ਖੋਹਣ ਵਾਲਾ ਕੰਮ ਚਲਾ ਲਿਆ, ਅਖੀਰੀ ਹੱਥ ਖੜੇ।
ਹੂੰ ਹੂੰ
ਹੁਣ ਅਸੀਂ ਤਾਂ ਤਿੰਨ ਦਿਨ ਹੋ ਗਏ ਇੱਥੇ ਹੁੰਨੇ ਆ, ਤੇ ਕੱਲ ਵੀ ਇੱਥੇ ਡਰਾਵੇ ਦਿੰਦੇ ਮਹਿਕਮੇ ਵਾਲੇ ਆਉਂਦੇ, ਐਂ ਕਰ ਦਿਆਂਗੇ ਜੀ, ਇੱਥੇ ਕੋਈ ਐਕਸੀਡੈਂਟ ਹੋ ਗਿਆ ਤੁਹਾਡੇ ਤੇ ਫਲਾਨੀ ਕਾਰਵਾਈ ਹੋ ਜੂ, ਧਮਕਾ ਹੋ ਜੂਗੀ। ਕਾਰਵਾਈਆਂ ਅੱਗੇ ਦਿੱਲੀ ਵੀ ਗਈ ਉਦੋਂ ਵੀ ਹੋਈਆਂ, ਹੁਣ ਵੀ ਹੋ ਜਾਣੀਆਂ, ਕੋਈ ਚੱਕਰ ਨਹੀਂ ਗਾ, ਤੇ ਇਹਦਾ ਇਵੇਂ ਹੀ ਚੱਲਣਾ ਜੀ, ਤੇ ਹੋਰ ਇਹਦੇ ਉੱਤੇ ਹੱਲ ਹੀ ਕੋਈ ਨਹੀਂ ਗਾ।
ਹੂੰ ਹੂੰ
ਪਰ ਇਹਨਾਂ ਨੇ ਸ਼ਰਮ ਜਮਾਂ ਹੀ ਲਾ ਲਈ ਆ ਵੀ ਮੰਨ ਲਾ ਵੀ ਆ ਜਾ ਕਰੋ, ਮੰਨ ਲਾ ਜਿਹੜੇ ਸੱਠ ਸੱਠ ਸੱਤਰ ਸੱਤਰ ਸਾਲ ਦੇ ਬਜ਼ੁਰਗ ਆ ਤੇ ਬਹਿ ਜਾ ਕਰੋ ਸੜਕਾਂ ਤੇ। ਕਿੱਡੀ ਕੁ ਚੰਗੀ ਗੱਲ ਆ ਜੇ ਬਜ਼ੁਰਗਾਂ ਨੂੰ ਆਪਾਂ ਸੜਕਾਂ ਤੇ ਧੱਕੇ ਖਵਾਉਣੇ ਸੀ, ਤੇ ਫਿਰ ਸਾਨੂੰ ਕੀ ਲੋੜ ਸੀ ਆਮ ਆਦਮੀ ਪਾਰਟੀ ਸਰਕਾਰ ਚੋਂ।
ਹੂੰ ਆਮ ਆਦਮੀ ਵੀ ਆਪਾਂ ਚੁਣ ਕੇ ਦੇਖ ਲਈ, ਜਿੱਦਾਂ ਪਹਿਲਾਂ ਆਪਾਂ ਨੂੰ ਲੱਗਦਾ ਸੀ ਕਿ ਅਕਾਲੀਆਂ ਨੇ ਨੁਕਸਾਨ ਕੀਤਾ, ਫਿਰ ਸਾਨੂੰ ਲੱਗਿਆ ਵੀ ਕਾਂਗਰਸ ਨੇ ਵੀ ਨੁਕਸਾਨ ਹੀ ਕੀਤਾ, ਹੁਣ ਆਮ ਆਦਮੀ ਚੁਣ ਲਈ, ਕਰ ਇਹ ਵੀ ਉਹੀ ਰਹੇ ਨੇ, ਫਿਰ ਹੱਲ ਕੀ ਰਹਿ ਗਿਆ ਸਾਡੇ ਕੋਲ?
ਹੱਲ ਤੇ ਇਹੀ ਇਹੀ ਜਾਂ ਤਾਂ ਜੇ ਹੁਣ ਐਂ ਧੱਕਾ ਕਰਦੇ ਰਹੇ ਫਿਰ ਜਾਂ ਤਾਂ ਡਾਂਗਣਾ ਜਿਵੇਂ ਅੱਗੇ ਦਿੱਲੀ ਹੱਲ ਹੋਇਆ ਉਵੇਂ ਹੋਇਆ ਕਰੂਗਾ, ਤੇ ਜਾਂ ਫਿਰ ਲੋਕੀ ਬਸ ਸੁਸਾਈਡ ਜਾਂ ਇਹਨਾਂ ਨੂੰ ਸਾਰਾ ਕੁਛ ਛੱਡ ਦੇਣਗੇ।
ਹੂੰ
ਫਿਰ ਹੋਰ ਕੀ, ਹੁਣ ਜਿਹੜੇ ਹਿਸਾਬ ਨਾਲ ਧੱਕਾ ਕਰਦੇ ਆ ਹੋਰ ਹੱਲ ਤਾਂ ਫਿਰ ਆਪਾਂ ਨੂੰ ਦਿਸੀ ਜਾਂਦਾ ਵੀ ਹੱਲ ਇਹਨਾਂ ਨੇ ਕੀ ਕਰਨਾ ਹੁਣ।
ਹੂੰ
ਸਾਰਾ ਕੁਝ ਇਹੀ ਹੜੱਪਣਾ ਹੀ ਚਾਹੁੰਦੇ ਆ। ਮੰਨ ਲਾ ਕੋਆਪਰੇਟ ਘਰਾਣਾ ਇਹਨਾਂ ਦੇ ਐਗਰੀਮੈਂਟ ਹੋਏ ਆ, ਉਹਨਾਂ ਨਾਲ ਅੰਦਰ ਖਾਤੇ ਕਰੀ ਜਾਂਦੇ।
ਹੂੰ
ਜਿਹੜੇ ਆਪਣੇ ਆਮ ਜ਼ਿਮੀਂਦਾਰ ਆ ਜਾਂ ਜਿਹੜੇ ਸਿੰਪਲ ਆ, ਉਹਨਾਂ ਨੂੰ ਇਹ ਬੇਵਕੂਫ ਬਣਾਈ ਜਾਂਦੇ। ਹਾਂ, ਮੰਨ ਲਾ ਇੱਥੇ ਹੁਣ ਜਿਵੇਂ ਉੱਥੇ ਆਏ ਆ, ਕਹਿੰਦੇ ਤੁਹਾਡੀ ਮੰਗ ਰੱਖਾਂਗੇ, ਤੁਹਾਡਾ ਕਰਾਂਗੇ, ਪਰ ਅੰਦਰੋਂ ਅੰਦਰ ਹੀ ਸਭ ਕੁਛ ਇਹਨਾਂ ਦਾ ਇੱਕ ਆ ਜੀ, ਕੋਈ ਨਹੀਂ ਗਏ। ਆਪਣੇ ਵਰਗਿਆਂ ਨੂੰ ਜਿਹੜੇ ਉਹ ਜੇ ਮੰਨ ਲਓ ਕਿ ਲਾ ਲਓ ਆਪਾਂ ਉਹਨਾਂ ਨੂੰ ਯੂਜ਼ ਕਰੀ ਜਾਂਦੇ ਆ। ਉਸ ਆਪਸ ਵਿੱਚ ਪਿੰਡਾਂ 'ਚ ਮੰਨ ਲਓ ਇੱਕ ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਇਹਨਾਂ ਨੇ ਸਰਪੰਚ ਵੀ ਉਵੇਂ ਸਿਰ ਪੜਵਾਏ, ਲੜਾਏ ਆ, ਜਿਹੜੀ ਕੋਈ ਇੱਕ ਪਰਸੈਂਟ ਵੀ ਫਰਕ ਨਹੀਂ ਪਿਆ ਜੀ ਨਵੀਂ ਸਰਕਾਰ ਨਾਲ।
ਹੂੰ ਹੂੰ ਬਿਲਕੁਲ।
ਅਸੀਂ ਤਾਂ ਇਹ ਗੱਲ ਤੁਹਾਡੇ ਨਾਲ ਕਹਿੰਦੇ ਆ।
ਹੂੰ ਧੰਨਵਾਦ ਖਾਲਸਾ ਜੀ, ਬਹੁਤ ਮਹੱਤਵਪੂਰਨ ਜਿਹੜੀ ਗੱਲਬਾਤ ਹੋਈ ਹੈ। ਇਹਨਾਂ ਨੇ ਦੱਸਿਆ ਇੱਕ ਇਹਦੇ ਵਿੱਚ ਸਭ ਤੋਂ ਅਹਿਮ ਗੱਲ ਇਹ ਆ ਕਿ ਜਿਵੇਂ ਦਿੱਲੀ ਦੇ ਵਿੱਚ ਕਾਲੇ ਕਾਨੂੰਨ ਲੈ ਕੇ ਆਂਦੇ ਗਏ ਸੀ ਸਾਡੇ ਕੋਲੋਂ ਸਾਡੀਆਂ ਜ਼ਮੀਨਾਂ ਛਡਵਾਉਣ ਦੇ ਲਈ, ਸਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਦੇ ਲਈ, ਪਾਣੀਆਂ ਦੀ ਲੁੱਟ ਵੀ ਬਿਲਕੁਲ ਉਸੇ ਦੇ ਨਾਲ ਜੁੜਦੀ ਹੈ ਕਿ ਜਦੋਂ ਪਾਣੀ ਹੀ ਨਾ ਰਹਿ ਜਾਵੇਗਾ, ਅਸੀਂ ਇਹਨਾਂ ਨੂੰ ਕਵਾਂਗੇ ਭਾਈ ਸਾਂਭ ਲਵੋ ਜ਼ਮੀਨਾਂ, ਜੇ ਕੁਝ ਦੇਣਾ ਆ ਦੇ ਦਿਓ, ਨਹੀਂ ਦੇਣਾ ਤੇ ਚਾਹੇ ਉਦਾਂ ਵੀ ਸਾਂਭ ਲਵੋ, ਕਿਉਂਕਿ ਸਾਡੇ ਕੋਲ ਪਾਣੀ ਨਹੀਂ ਹੈਗਾ। ਫਿਰ ਇਹਨਾਂ ਹੀ ਨਹਿਰਾਂ ਦਾ ਪਾਣੀ ਉਹਨਾਂ ਹੀ ਜ਼ਮੀਨਾਂ ਵਿੱਚ ਵਰਤਿਆ ਜਾਵੇਗਾ। ਅੱਜ ਜਿੱਥੇ ਇੱਕ ਲੀਟਰ ਵੀ ਪਾਣੀ ਕੱਢ ਕੇ ਕਿਸੇ ਰੁੱਖ ਨੂੰ ਪਾ ਦਈਏ ਤਾਂ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋ ਜਾਂਦੇ ਨੇ। ਮੋਰਚੇ ਤੇ ਮੌਜੂਦਾ ਹਾਲਾਤ ਦਿਖਾ ਰਹੇ ਆ। ਇਹ ਘੱਲ ਕਲਾਂ ਦੇ ਵਿੱਚ ਲੱਗੇ ਹੋਇਆ ਮੋਰਚਾ ਆ। ਲਗਭਗ ਦੋ ਦਿਨ ਹੋ ਗਏ ਆ ਮੋਰਚਾ ਲੱਗੇ ਹੋਏ ਨੂੰ। ਦੋ ਦਿਨ ਬਾਅਦ ਹਾਲਾਤ ਕੀ ਹੈ ਮੋਰਚੇ ਦੇ, ਦੋ ਦਿਨ ਬਾਅਦ ਹਾਲਾਤ ਕੀ ਹੈ ਮੋਰਚੇ ਦੇ, ਤੁਹਾਡੇ ਨਾਲ ਤਸਵੀਰਾਂ ਦੀ ਸਾਂਝ ਪਾ ਰਹੇ ਆ। ਸੇਖੋਂ ਸਾਹਿਬ ਸਾਡੇ ਨਾਲ ਨੇ, ਦਵਿੰਦਰ ਸਿੰਘ ਸੇਖੋਂ ਜੀ ਵੀ ਨਾਲ ਨੇ। ਸਿੱਖ ਸਾਹਿਬ ਲਾਈਵ ਆ। ਕਿੱਦਾਂ ਆ ਮੋਰਚੇ ਦੇ ਹਾਲਾਤ, ਕਿੱਦਾਂ ਆ? ਰਾਤ ਝੱਖੜ ਆਇਆ, ਮੀਂਹ ਆਇਆ, ਪਰ ਯੋਧੇ ਅਸੀਂ ਦੇਖਿਆ ਡਟੇ ਹੋਏ ਆ। ਕਿੱਦਾਂ ਹਾਲਾਤ ਕਿੱਦਾਂ ਨੇ?
ਪੂਰੀ ਚੜ੍ਹਦੀ ਕਲਾ ਜੀ। ਉਹ ਤਾਂ ਗੁਰੂ ਮਹਾਰਾਜ ਸਾਨੂੰ ਲੱਗਦਾ ਵੀ ਪਰਖ ਵੇਖਦੇ ਹੁੰਦੇ ਆ ਵੀ ਆਪਦੇ ਬੰਦਿਆਂ ਦੀ ਵੀ ਡੋਲਦੇ ਤਾਂ ਨਹੀਂ ਗੇ।
ਹੂੰ
ਤੇ ਸਾਰੇ ਹੀ ਇੱਥੇ ਜਿੰਨੇ ਤੁਸੀਂ ਦੇਖਿਆ ਰਾਤ ਸਾਰੇ ਬੈਠੇ ਰਹੇ ਆ, ਥੱਲੇ ਬੈਠੇ ਰਹੇ। ਸ਼ਾਮ ਨੂੰ ਜਦੋਂ ਅਰਦਾਸ ਹੁੰਦੀ ਆ ਜੀ ਰੋਜ਼, ਤਾਂ ਗੁਰੂ ਮਹਾਰਾਜ ਦੀ ਕਿਰਪਾ ਵੀ ਵਰਤਦੀ ਆ ਤੇ ਰਹਿਰਾਸ ਸਾਹਿਬ ਤੋਂ ਅਰਦਾਸ ਹੁੰਦੀ, ਉਹ ਚੜ੍ਹਦੀ ਕਲਾ ਦੀ ਗੱਲ ਹੁੰਦੀ ਆ।
ਹੂੰ ਇਲਾਕੇ ਦੀ ਸੰਗਤ ਦਾ ਸਹਿਯੋਗ ਸਿੱਖ ਸਾਹਿਬ ਕਿੱਦਾਂ ਮਿਲ ਰਿਹਾ?
ਪੂਰਾ ਸਹਿਯੋਗ ਹੈ ਜੀ। ਹੁਣ ਜੋ ਲੰਗਰ 'ਚ ਪਕੌੜੇ ਬਣਨ ਲੱਗ ਜਾਣ ਤਾਂ ਤੁਸੀਂ ਹਿਸਾਬ ਨਾਲ ਵੀ ਆਪੇ ਸਹਿਯੋਗ ਹੀ ਹੈ ਜੀ।
ਹੂੰ ਹੂੰ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ, ਜਿੱਦਾਂ ਕੱਲ ਵੀ ਧਮਕੀਆਂ ਭਰੀਆਂ ਚਿੱਠੀਆਂ ਦੇ ਕੇ ਗਏ ਆ, ਕੋਈ ਗੱਲਬਾਤ ਹੋਈ ਉਸ ਤੋਂ ਬਾਅਦ?
ਨਹੀਂ ਜੀ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਜੀ। ਉਹ ਇੱਕ ਉਹ ਚਿੱਠੀ ਦੇ ਗਏ ਸੀ ਸਾਨੂੰ ਤੇ ਉਹ ਵੀ ਇੱਕ ਤਕਰੀਬਨ ਹਾਸੋਹੀਣੀ ਜਿਹੀ ਗੱਲ ਸੀ, ਕਿਉਂਕਿ ਉਹ ਜਿਹੜਾ ਮੈਜਿਸਟਰੇਟ ਆ ਉਹ ਨਹਿਰ ਮੰਡਲ ਵੱਲੋਂ ਦੇ ਰਿਹਾ ਤੇ ਦੇ ਰਿਹਾ ਰੋਡ ਰੋਕਣ ਦੀ ਆ, ਵੀ ਜੇ ਤਾਂ ਅਸੀਂ ਕੋਈ ਨਹਿਰ ਰੋਕੀ ਹੋਵੇ ਫਿਰ ਤਾਂ ਉਹ ਕਵੇ ਵੀ ਸਾਡੇ ਤੇ ਕੋਈ ਨਹਿਰ ਰੋਕਣ ਦਾ।
ਹੂੰ ਹੂੰ ਹੂੰ
ਤੇ ਇੱਕ ਤਾਂ ਇਹ ਹੀ ਲੱਗਦਾ ਵੀ ਜੀ ਇਹ ਸਾਰਾ ਮੁਲਕ ਹੀ ਮੈਨੂੰ ਤਾਂ ਲੱਗਦਾ ਢਾਹ ਕੇ ਬਣਾਉਣ ਵਾਲਾ ਵੀ ਉਹਨਾਂ ਦਾ ਸਿਸਟਮ ਐਡਾ ਵੀ ਖਰਾਬ ਹੋਇਆ ਹੋਇਆ ਵੀ ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ ਮਤਲਬ ਚਿੱਠੀ ਕਿ ਕਿਹੜੇ ਮਸਲੇ ਦੀ ਦੇਣੀ ਆ, ਉਹ ਪ੍ਰੋਬਲਮ ਨੂੰ ਹੱਲ ਵੀ ਕਿਵੇਂ ਕਰਨਗੇ, ਉਹਨਾਂ ਨੂੰ ਸਮਝ ਹੀ ਨਹੀਂ ਹੋਣੀ ਵੀ ਇਹ ਮਸਲਾ।
ਹੂੰ ਹੂੰ ਸਾਡੇ ਪੋਲੀਟੀਸ਼ੀਅਨ ਵੀ ਉਹੋ ਜਿਹੇ ਨੇ ਤੇ ਅਫਸਰਸ਼ਾਹੀ ਵੀ।
ਪੋਲੀਟੀਸ਼ੀਅਨ ਤਾਂ ਦੇਖੋ ਇੱਥੇ ਤਿੰਨ ਚਾਰ ਐਮਐਲਏ ਪੈਂਦੇ ਆ ਜੀ ਇਹ ਸਾਰੇ, ਜਿੱਥੇ ਜਿੱਥੇ ਨਹਿਰ ਜਾਂਦੀ ਆ, ਤੇ ਕਿਸੇ ਨੇ ਪੱਤਰਾ ਨਹੀਂ ਵਾਚਿਆ।
ਜੀ।
ਇਹ ਤੋਂ ਪਹਿਲਾਂ ਅਸੀਂ।
ਵੀ ਪਹਿਲਾਂ ਮੈਮੋਰੈਂਡਮ ਦੇ ਹਟੇ ਆ, ਉਸ ਤੋਂ ਬਾਅਦ ਇੱਕ ਇੱਥੇ ਇਕੱਠ ਵੀ ਹੋ ਹਟਿਆ, ਤਾਂ ਉਹਨਾਂ ਨੂੰ ਕਿਸੇ ਨੇ ਸੋਚਿਆ ਹੀ ਨਹੀਂ ਵੀ ਲੋੜ ਹੀ ਨਹੀਂ ਸਮਝੀ ਵੀ ਜਾ ਕੇ ਪੁੱਛੀਏ ਵੀ ਕੀ ਪ੍ਰੋਬਲਮ ਆ ਤੁਹਾਡੀ ਲੋਕਾਂ ਦੀ।
ਹੂੰ ਹੂੰ ਸੰਗਤ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਸੰਗਤ ਨੂੰ ਇਹੀ ਹੈ ਜੀ, ਦੇਖੋ ਇਹ ਲੜਾਈ ਆ ਪੰਜਾਬ ਦੀ, ਇਹ ਲੜਾਈ ਜਿਹੜੇ ਅਸੀਂ ਫਿਰ ਛੋੜ ਪਾਣੀ ਆ ਮੁੱਦਕੀ ਮੋਰਚਾ, ਤੇ ਮੁੱਦਕੀ ਉਹ ਜਗ੍ਹਾ ਜਿੱਥੇ ਖਾਲਸੇ ਨੇ ਤੇਗਾਂ ਵਾਹੀਆਂ ਸੀਗੀਆਂ।
ਹੂੰ
ਚਲੋ ਉਦੋਂ ਕੋਈ ਗਦਾਰੀਆਂ ਹੋ ਗਈਆਂ ਬਾਹਰਲੇ ਬੰਦਿਆਂ ਕਰਕੇ ਸਾਡੇ ਨਾਲ, ਤੇ ਉੱਥੋਂ ਹੀ ਜਿੱਥੋਂ ਆਪਾਂ ਹਰੇ ਸੀ ਉੱਥੋਂ ਦੁਬਾਰਾ ਲੜਾਈ ਕੀਤੀ।
ਵਿਧਾਨ ਸਭਾ ਦੇ ਵਿੱਚ ਜਿੱਥੇ ਪਾਣੀਆਂ ਦੀ ਗੱਲ ਹੋਣੀ ਚਾਹੀਦੀ ਹੈ, ਪਰ ਉੱਥੇ ਗੱਲ ਹੋ ਰਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਓ ਜੀ, ਜਿਹੜਾ ਨੌਜਵਾਨਾਂ ਦੇ ਨਸ਼ੇ ਛਡਾ ਰਿਹਾ, ਜਿਹੜਾ ਗੁਰੂ ਦੇ ਲੜ ਲਾ ਰਿਹਾ।
ਹਾਂਜੀ,
ਇਸ ਚੀਜ਼ ਨੂੰ ਕਿੱਦਾਂ ਦੇਖਦੇ?
ਦੇਖੋ ਇਹ ਸਾਰਾ
ਪੰਜਾਬ ਦੇ ਬੜੇ ਅਹਿਮ ਮੁੱਦੇ ਨੇ, ਪਾਣੀ ਹੋਵੇ, ਨਸ਼ਾ ਹੋਵੇ, ਪ੍ਰਵਾਸ ਹੋਵੇ।
ਇਹ ਨਾ ਜੀ, ਦੇਖੋ ਪਹਿਲਾਂ ਤਾਂ ਕੀ ਆ, ਸਾਨੂੰ ਅਸਲ ਮਸਲੇ ਸਮਝਣੇ ਪੈਣੇ। ਜਿਵੇਂ ਹੁਣ ਗੌਰਮੈਂਟ ਬਣੀ ਹੁਣ ਤਾਂ ਹੀ ਇਹ ਆ ਜੀ, ਤੁਹਾਡੇ ਤੋਂ ਪਟਵਾਰੀ ਪੈਸੇ ਲੈਂਦਾ, ਤਹਿਸੀਲਦਾਰ ਪੈਸੇ ਲੈਂਦਾ, ਉਹੀ ਮੁੱਦਾ ਬਣਾ ਕੇ ਬਣ ਗਏ। ਹੁਣ ਉਹ ਕਿੰਨਾ ਕੁ ਪੈਸੇ ਲੈਂਦਾ ਕੋਈ ਸਾਲ ਦਾ, ਮੈਨੂੰ ਲੱਗਦਾ ਜੇ ਬੰਦਾ ਹਜ਼ਾਰ ਦੋ ਹਜ਼ਾਰ ਤੋਂ ਵੱਧ, ਉਹ ਵੀ ਜੇ ਕਿਸੇ ਨੇ ਕੋਈ ਰਜਿਸਟਰੀ ਕਰਾਉਣੀ ਆ ਉਦੋਂ ਹੁੰਦਾ।
ਹੂੰ
ਉਹ ਹੀ ਇੱਕ ਵੱਡੇ ਮੁੱਦੇ ਬਣਾਤੇ। ਅਸਲ ਮੁੱਦੇ ਜਿਹੜੇ ਹੈਗੇ ਆ ਉਹ ਹੈਗੇ ਪੰਜਾਬ ਦਾ ਪਾਣੀ ਜਿਹੜੀ ਉਹ ਆ, ਉਹਨਾਂ ਤੋਂ ਇਹ ਪਾਸੇ ਲੈ ਜਾਂਦੇ ਆ।
ਹੂੰ
ਫਿਰ ਜਦੋਂ ਕੋਈ ਮੁੱਦੇ ਨਾ ਹੋਣ ਹਲਕਾ ਬਣ ਤੇ ਸਾਰੇ ਪਾਸੇ ਫਿਰ ਉਸ ਤਰੀਕੇ ਦਾ ਹੀ ਮਾਹੌਲ ਚੱਲਦਾ ਜੀ। ਉਹ ਜੀ ਇੱਕ ਦੂਜੇ ਨੂੰ ਗਾਲ ਗਲੋਚ ਕਰਕੇ ਟਾਈਮ ਟਪਾਈ ਜਾਂਦੇ ਆ।
ਹੂੰ ਵਿਧਾਨ ਸਭਾ ਵਿਧਾਨ ਸਭਾ ਲੱਗ ਰਹੀ ਹੈ ਜਦੋਂ ਆਪਾਂ ਦੇਖਦੇ
ਜੇ ਜਿਹੜੀ ਪੋਜੀਸ਼ਨ ਹੈ ਖੁਸ਼ ਹੋ ਜਾਂਦੇ ਆ ਤੇ ਲੋਕ ਉਹਨੇ ਕੁ ਨਾਲ ਹੀ ਉਹ ਲੋਕਾਂ ਨੂੰ ਮੂਰਖ ਬਣਾਈ ਜਾਂਦੇ ਆ।
ਹੂੰ ਹੂੰ
ਪਰ ਸਮਾਂ ਬਦਲ ਰਿਹਾ ਜੀ, ਲੋਕ ਜਾਗਰੂਕ ਹੋ ਰਹੇ। ਤੁਸੀਂ ਦੇਖੋ ਸਾਰੇ ਮੋਰਚਿਆਂ 'ਚ ਬਹੁਤ ਵੱਡੇ ਪੱਧਰ ਤੇ ਸੰਗਤ ਪਹੁੰਚਦੀ ਹੈ।
ਹੂੰ
ਤਾਂ ਮੋਰਚੇ ਜਿੱਥੇ ਇੱਕ ਸਰਕਾਰ ਦੇ ਉਲਟ ਕਿਸੇ ਇੱਕ ਇਸ਼ੂ ਨੂੰ ਲੈ ਕੇ ਲੱਗੇ ਹੁੰਦੇ, ਉੱਥੇ ਇੱਕ ਨਾ ਜਾਗਰੂਕਤਾ ਬਹੁਤ ਕੰਮ ਕਰਦੇ ਆ।
ਹੂੰ
ਇੱਥੇ ਹੁਣ ਜਿੰਨੀ ਸੰਗਤ ਆਈ ਹੈ, ਇੱਥੇ ਬੜੇ ਬੁਲਾਰੇ ਆਉਂਦੇ ਆ ਵੱਖ-ਵੱਖ, ਉਹ ਹਰੇਕ ਚੀਜ਼ ਨਵੀਂ ਦੱਸ ਕੇ ਜਾਂਦੇ ਆ। ਉਹ 'ਚ ਹੌਲੀ ਹੌਲੀ ਲੋਕਾਂ ਦਾ ਜਿਹੜਾ ਬੌਧਿਕ ਪੱਧਰ ਆ ਉਹ ਬਹੁਤ ਤੇਜ਼ੀ ਨਾਲ ਪੰਜਾਬ ਦਾ ਜਿਹੜਾ ਵੱਧ ਰਿਹਾ, ਤੇ ਮੈਨੂੰ ਲੱਗਦਾ ਲੀਡਰਸ਼ਿਪ ਉਹਨਾਂ ਦੇ ਹਾਣ ਦੀ ਹੈ ਨਹੀਂ ਇਸ ਟਾਈਮ, ਜਿਸ ਪੱਧਰ ਤੇ ਲੋਕ ਸਮਝਦਾਰ ਹੋ ਰਹੇ।
ਹੂੰ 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 ਬਿਲਕੁਲ, ਧੰਨਵਾਦ ਸਿੱਖ ਸਾਹਿਬ। ਇਸ ਦੀਆਂ ਤਸਵੀਰਾਂ ਦੀ ਸਾਂਝ Gurbani Akhand Bani ਚੈਨਲ ਤੇ ਤੁਹਾਡੇ ਨਾਲ ਪਾ ਰਹੇ ਹਾਂ। ਇਹ ਵੀ ਆਗੂ ਸਾਹਿਬਾਨ ਨੇ, ਇਹਨਾਂ ਦੇ ਨਾਲ ਗੱਲ ਕਰ ਲੈਂਦੇ ਹਾਂ ਕਿ ਕਿਸ ਤਰੀਕਾ, ਕੀ ਸਥਿਤੀ ਹੈ।
ਚੜ੍ਹਦੀ ਕਲਾ ਜੀ, ਵਾਹਿਗੁਰੂ ਦੀ ਮਿਹਰ ਹੋਈ ਹੈ, ਸੱਚੇ ਪਾਤਸ਼ਾਹ ਨੇ ਇਮਤਿਹਾਨ ਲਿਆ ਸੰਗਤ ਦਾ ਤੇ ਸੰਗਤ ਉਦੋਂ ਵੀ ਦੂਣੀ ਚੌਣੀ ਹੁਣ ਕੇ ਆਈ ਆ ਰਾਤ।
ਜੀ,
ਇਹ ਦੇਖੋ ਲਗਨ ਹੈ, ਜੇ ਕੋਈ ਮੁੱਦੇ ਹੈ ਤਾਂ ਹੀ ਲੋਕ ਆਏ ਆ ਜਾਂ ਇੱਥੇ ਹਾਜ਼ਰੀ ਦੇ ਰਹੇ ਆ ਜਾਂ ਮੀਂਹ ਦੇ ਵਿੱਚ ਭੇਜਦੇ ਰਹੇ ਆ ਰਾਤ ਨੂੰ। ਕੋਈ ਚਾਅ ਤਾਂ ਦਾ ਸਾਡਾ ਮੁੱਦਾ ਹੈ ਕਹਿਣ ਨੂੰ ਅਸੀਂ ਤਾਂ ਇਹੋ ਲੱਗੇ ਆ, ਮੋਟਰਾਂ ਤੇ ਤੇਲ ਬਚਦਾ, ਪਬਲਿਕ ਮਨੀ ਦੀ ਵੇਸਟੇਜ ਆ, ਮੋਟਰਾਂ ਲੱਗੀਆਂ, ਡੀਜ਼ਲ ਬਲਦਾ, ਉਹ ਕਾਹਦੇ ਵਾਸਤੇ?
ਹੂੰ
ਜੋ ਪਰੇ ਨਹਿਰ ਰਾਜਸਥਾਨ, ਪਾਣੀ ਤਾਂ ਰਾਜਸਥਾਨ ਨਹਿਰ ਜੀ ਉੱਥੋਂ ਹੀ ਆਉਂਦਾ, ਉਸੇ ਹੈੱਡ ਤੋਂ ਆਉਂਦਾ।
ਹੂੰ
ਉਹ ਪਰਲੇ ਪਿੰਡ ਕੋਈ ਹੋਰ ਮੁਲਕ ਦੇ ਵਸਨੀਕ ਹੈ, ਉਹ ਵੀ ਇੱਥੋਂ ਦੇ ਵਸਨੀਕ ਹੈ, ਉਹਨਾਂ ਨੂੰ ਪਾਣੀ ਕਿਉਂ ਨਹੀਂ ਦਿੰਦੇ?
ਬਿਲਕੁਲ, ਹੂੰ।
ਜਿਵੇਂ ਮੈਂ ਪਹਿਲਾਂ ਵੀ ਗੱਲ ਕਰਦਾ ਸਾਂ, ਮੈਂ ਕਿਹਾ ਜਦੋਂ ਸਰਕਾਰਾਂ ਬਣਦੀਆਂ ਨੇ, ਜਦੋਂ ਇਲੈਕਸ਼ਨਾਂ ਹੁੰਦੀਆਂ, ਉਦੋਂ ਸਰਕਾਰਾਂ ਕਹਿੰਦੀਆਂ ਕਿ ਅਸੀਂ ਪੰਜਾਬ ਦੇ ਪਾਣੀਆਂ ਦੀ ਲੜਾਈ ਲੜਾਂਗੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ।
ਸਾਡਾ ਹੀ ਪਾਣੀ ਹੈ।
ਉਹ ਤਾਂ ਨਹੀਂ ਕਰਦੀਆਂ, ਕਰਦੀ ਕੋਈ ਪਾਰਟੀ ਨਹੀਂ ਕਰਦੀ, ਪਰ ਜਿਹੜੇ ਲੋਕ ਕਰ ਰਹੇ ਹੁੰਦੇ ਆ, ਅੱਜ ਇੱਥੇ ਜੇ ਕੋਈ ਲੋਕ ਪੰਜਾਬ ਦਾ ਦਰਦ ਲੈ ਕੇ ਬੈਠੇ ਆ, ਉਹਨਾਂ ਦੇ ਉੱਤੇ ਕਾਰਵਾਈ ਦੇ ਲਈ ਚਿੱਠੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਅੰਮ੍ਰਿਤਪਾਲ ਸਿੰਘ ਨਸ਼ੇ ਛਡਾ ਰਿਹਾ, ਕਿਹਾ ਸਰਕਾਰਾਂ ਨੇ ਸੀ ਅਸੀਂ ਨਸ਼ੇ ਛਡਾਵਾਂਗੇ, ਪਰ ਛਡਾ ਅੰਮ੍ਰਿਤਪਾਲ ਰਿਹਾ, ਉਹਦੇ ਉੱਤੇ ਕਦੇ ਕੋਈ ਕਾਰਵਾਈ ਦੀ ਗੱਲ ਚੱਲ ਪੈਂਦੀ। ਇਹ ਕੀ ਹੈ? ਜਿਹੜੇ ਇਹ ਵਾਅਦੇ ਕਰਦੇ ਆ ਉਹਦੇ ਉੱਤੇ ਕੰਮ ਨਹੀਂ ਕਰਦੇ, ਅਗਰ ਕੋਈ ਕੰਮ ਕਰਦਾ ਤੇ ਉਹਦੇ ਉੱਤੇ ਕਾਰਵਾਈ ਵੀ ਹੋ ਜਾਂਦੀ।
ਦੇਖੋ ਜੀ, ਜਿਹੜਾ ਚੰਗਾ ਕੰਮ ਕਰਦਾ ਹੁੰਦਾ ਚੰਗਾ ਹੀ ਕਹਿਣਾ ਚਾਹੀਦਾ, ਭਾਵੇਂ ਕੋਈ ਵੀ ਹੈ, ਕਿਸੇ ਤਰ੍ਹਾਂ ਵੀ ਕਰਦਾ ਹੈ।
ਹੂੰ ਹੂੰ
ਹੁਣ ਕਿਸੇ ਨੇ ਸਾਡੇ ਗਰੁੱਪ ਦੇ ਵਿੱਚ ਜਾਂ ਇਹਦੇ ਤੇ ਸਾਡੇ ਫੇਸਬੁੱਕ ਤੇ ਪਵਾਤੀ ਕਿ ਵਿਹਲੇ ਐਵੇਂ ਮੋਰਚੇ ਹੀ ਲਾਈ ਜਾਂਦੇ ਆ ਤੁਸੀਂ, ਸਿੰਘਾਂ ਦੀ ਰਿਹਾਈ ਵਾਸਤੇ ਨਹੀਂ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਨਹੀਂ ਕੋਸ਼ਿਸ਼ ਕਰਦੇ। ਮੈਂ ਕਿਹਾ ਆ ਕੇ ਵੇਖੋ, ਹਰੀਕਿਆਂ ਤੋਂ ਲੈ ਕੇ, ਉਹ ਕਹਿੰਦਾ ਨਹਿਰਾਂ ਤਾਂ ਸੇਮ ਛੱਡਦੀਆਂ ਸੀ, ਠੀਕ ਹੈ ਵੀ ਹਰੀਕਿਆਂ ਤੋਂ ਲੈ ਕੇ ਫਰੀਦਕੋਟ ਤਾਈਂ ਦੱਸੋ ਕਿਹੜੇ ਪਿੰਡ 'ਚ ਸੇਮ ਹੈ।
ਹੂੰ ਹੂੰ ਹੂੰ
ਸਾਡੇ ਤਾਂ ਇਹ ਹਜ਼ਾਰ ਪਿੰਡ ਦੀ ਜਿਹੜੀ ਲਾਈਫ ਲਾਈਨ ਆ, ਇਹ ਪਾਣੀ ਦੀ ਸੇ ਜਿਹੜਾ ਥੱਲੇ ਜੀਰਦਾ ਉਹ ਹੈ।
ਹੂੰ
ਜੇ ਪਾਣੀ ਇਹ ਪੱਕਾ ਹੋ ਗਿਆ, ਸਾਡਾ ਪਾਣੀ ਬੰਦ ਹੋ ਗਿਆ, ਇਹ ਥੱਲੇ ਜੀਰ ਦਾ ਜਿਹੜਾ ਲਾ ਸਾਡੇ ਪਾਣੀ ਦਾ ਪੱਧਰ ਹੈ ਤੇ ਸਾਡਾ ਸਾਰਾ ਪਾਣੀ ਖਰਾਬ ਹੈ ਤੇ ਸਾਡੇ ਤਾਂ ਸਾਲ 'ਚ ਹੀ ਹੋ ਜਾਣਾ।
ਹੂੰ ਹੂੰ
ਔਰ ਜਿੱਥੇ ਇਹਨਾਂ ਨੇ ਕੰਕਰੀਟ ਕੀਤਾ ਮੁਕਤਸਰ ਏਰੀਏ 'ਚ ਜਾਂ ਆਪਣੇ ਪਰੇ ਨੂੰ, ਜਿਵੇਂ ਬਠਿੰਡਾ ਮੁਕਤਸਰ ਸੜਕ ਤੇ ਹੈ, ਭੁੱਲਰ ਵਾਲਾ ਪਿੰਡ ਵਗੈਰਾ ਹੈ, ਉੱਥੇ ਜਿੱਥੇ ਆਂਦੇ ਸੇਮ ਹੈ, ਉੱਥੇ ਛੇਆਂ ਮਹੀਨਿਆਂ 'ਚ ਤੇਰਾਂ ਫੁੱਟ ਪਾਣੀ ਥੱਲੇ ਗਿਆ।
ਜੀ ਜੀ ਹੂੰ
ਔਰ ਇਸ ਤੋਂ ਇਲਾਵਾ ਮੈਂ ਕਹਿੰਦਾ ਵੀ ਇਹ ਡਰੇਨੇਜ ਸਿਸਟਮ ਬਣਿਆ ਹੋਇਆ, ਜੇ ਸੇਮ ਆਉਂਦੀ ਹੈ ਡਰੇਨੇਜ ਸਿਸਟਮ ਚਾਲੂ ਕਰੇ ਸਰਕਾਰ।
ਜੀ।
ਡਰੇਨਾਂ ਦੀ ਕਿਤੇ ਸਫਾਈ ਨਹੀਂ ਹੋਈ, ਡਰੇਨਾਂ ਨੇ
ਹੂੰ ਉਹ ਵੀ ਤਾਂ ਸਰਕਾਰ ਦੀ ਨਲਾਇਕੀ ਹੈ।
ਕਿ ਪਾਣੀ ਜਿੱਥੇ ਉੱਚਾ ਪੱਧਰ ਹੈ ਉੱਥੋਂ ਨੀਵੇਂ ਥਾਂ ਲਿਜਾਣਾ ਜਾਂ ਜਿੱਥੇ ਜ਼ਿਆਦੇ ਆ ਉਹਨੂੰ ਕੱਢਣਾ, ਉਹ ਸਾਰੀਆਂ ਬੰਦ ਪਈਆਂ।
ਹੂੰ ਹੂੰ
ਹੁਣ ਫਾਜ਼ਿਲਕਾ ਅਬੋਹਰ ਏਰੀਆ 'ਚ ਦੱਸੋ ਕਿਹੜੀ ਰਾਜਸਥਾਨ ਨਹਿਰ ਜਾਂਦੀ ਹੈ ਜਾਂ ਸਰਹੰਦ ਫੀਡਰ ਜਾਂਦੀ, ਉੱਥੇ ਸੇਮ ਕਿਵੇਂ ਆ ਗਈ?
ਹੂੰ ਪਰ ਲੋਕ ਗੱਲ ਸਮਝਦੇ ਨਹੀਂਗੇ। ਅਸੀਂ ਦੇਖਿਆ ਜਦੋਂ ਇਹ ਟੀਮ ਲਾਮਬੰਦੀ ਲਈ ਪਿੰਡਾਂ ਦੇ ਵਿੱਚ ਗਈ ਤਾਂ ਲੱਖੇ
ਜਾਣ ਤਾਂ ਇਹ ਪਾਣੀ ਦੀ ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਚਲੋ ਫਿਰ ਉੱਥੋਂ ਤਾਈਂ ਤਾਂ ਪਈ ਗਿਆ ਜਾਗਰੂਕ ਹੋਣ ਤੋਂ ਬਾਅਦ।
ਹੂੰ
ਉਹ ਹੁਣ ਪਛਤਾ ਰਹੇ ਆ ਪਰਲੇ ਪਿੰਡਾਂ ਦੇ ਜਿਹੜੇ ਪਰੇ ਪੈ ਪੈ ਗਿਆ, ਜਿਹੜੀ ਰਾਜਸਥਾਨ ਦੀ ਹੱਦ ਦੇ ਨਾਲ ਪਿੰਡ ਪੈਂਦੇ ਆ।
ਹੂੰ
ਮੈਨੂੰ ਅੱਜ ਵੀ ਦੋ ਤਿੰਨ ਬੰਦਿਆਂ ਦੇ ਫੋਨ ਆਏ, ਆਂਦੇ ਸਾਨੂੰ ਤੁਸੀਂ ਸਾਨੂੰ ਅਸੀਂ ਗਲਤੀ ਹੋ ਗਈ, ਅਸੀਂ ਜਾਗਰੂਕ ਨਹੀਂ ਹੋਏ, ਅੱਜ ਸਾਡੇ ਪਾਣੀ ਖਰਾਬ ਵੀ ਹੋ ਗਿਆ, ਛੇ ਮਹੀਨਿਆਂ 'ਚ ਹੀ ਪਾਣੀ ਦਾ ਪੱਧਰ ਵੀ ਥੱਲੇ ਜਾ ਵੜਿਆ।
ਹੂੰ
ਉਹ ਕੋਈ ਨੇੜੇ ਨੇੜੇ ਦੋ ਚਾਰ ਪਿੰਡਾਂ ਦੇ ਲੋਕ ਸੀਗੇ ਜਿਨ੍ਹਾਂ ਨੂੰ ਤਕਲੀਫ ਸੀਗੀ, ਚਲੋ ਤਕਲੀਫ ਆ, ਉਹਨਾਂ ਨੇ ਕਿਹਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਪੈ ਜੇ।
ਹੂੰ ਹੂੰ
ਔਰ ਅਸੀਂ ਫਿਰ ਉਹਨਾਂ ਨਾਲ ਕੋਈ ਅਸੀਂ ਲੜਾਈ ਥੋੜ੍ਹਾ ਵਿੜਨੀ, ਆਪਦੀ ਆਪਦੇ ਹੱਕ ਪਿੱਛੇ ਲੜਨਾ।
ਹੂੰ ਬਿਲਕੁਲ ਹੂੰ ਜੀ।
ਉਹਦੇ ਪਿੱਛੇ ਫਿਰ ਅਸੀਂ ਇਹੋ ਹੀ ਰੱਖਿਆ ਕਿ ਫਰੀਦਕੋਟ ਤੋਂ ਲੈ ਕੇ ਹਰੀਕੇ ਤਾਈਂ ਜਿਹੜਾ ਕੋਈ ਵੀ ਪਿੰਡ ਦੱਸੋ ਜਿੱਥੇ ਸੇਮ ਹੈ।
ਹੂੰ ਹੂੰ
ਅਸੀਂ ਇਹਨਾਂ ਪਿੰਡਾਂ ਦੀ ਲੜਾਈ ਲੜ ਰਹੇ ਹਾਂ। ਤਕਰੀਬਨ ਸੱਠ ਕਿਲੋਮੀਟਰ ਦਾ ਸਪੈਨ ਬਣਦਾ ਹੈ। ਇਹਦੇ ਬਾਰੇ ਸਾਡਾ ਜਿਹੜਾ ਮੇਨ ਚੱਲ ਰਿਹਾ ਇੱਕ ਇਹ ਹੈ, ਔਰ ਇੱਕ ਜਿਹੜਾ ਨਹਿਰਾਂ ਤੋਂ ਪਾਰ ਵਾਲੇ ਪਿੰਡ ਹੈ, ਉਹ ਇਹ ਵੀ ਨਹੀਂ ਕਿ ਨਹਿਰ ਕੋਈ ਭੰਨ ਤੋੜ ਕਰਨੀ ਪਵੇ, ਕਿਉਂਕਿ ਇਹਦੇ ਵਿੱਚ ਇਹਨਾਂ ਨੇ ਸਲਿੱਪ ਗੇਟ ਛੱਡੇ ਹੋਏ ਆ ਵੀ ਜੇ ਫਲੱਡ ਆ ਜੇ ਤੇ ਪਾਣੀ ਅਸੀਂ ਉਧਰ ਖੋਲ ਦਈਏ।
ਜੀ। ਹੂੰ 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 ਪਰ ਲੋੜ ਲਈ ਨਹੀਂ ਖੁੱਲਣਾ।
ਉਹੀ ਗੱਲ ਹੈ ਨਾ, ਉਹੀ ਚਲੋ ਉਹਨਾਂ ਦੇ ਵਿੱਚ ਅਸੀਂ ਤਾਂ ਚਾਹੁੰਦੇ ਉਹਨਾਂ ਦੇ ਵਿੱਚ ਸਾਨੂੰ ਛੋਟੇ ਛੋਟੇ ਬਣਾ ਕੇ ਕੱਸੀਆਂ ਤੇ ਪਾਣੀ ਦਿਓ, ਗੱਲ ਤਾਂ ਇਹ ਆ ਵੀ ਅਸੀਂ ਰਿਪੇਰੀਅਨ ਕਾਹਦੇ ਵੀ ਜੇ ਤਾਂ ਫਲੱਡ ਆਉਂਦਾ ਤੇ ਡੁੱਬਣ ਨੂੰ ਅਸੀਂ ਬੈਠੇ ਆ, ਤੇ ਜੇ ਪਾਣੀ ਵਰਤੋਂ ਚ ਆਉਂਦਾ ਤੇ ਉਹ ਦੂਜੇ ਸੂਬੇ ਆ ਜਾਣ।
ਹੂੰ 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 ਹੂੰ
ਉਹ ਇਹ ਬਹੁਤ ਸਿਰੋਂ ਪਾਣੀ ਲੰਘ ਚੁੱਕਿਆ ਹੁਣ ਸਾਡੇ ਸਬਰ ਤੋਂ। ਵਧੀਆ ਗੱਲ ਸੁਣ ਕੇ ਗਏ ਆ, ਸਾਰਾ ਚਾਹੀ ਆ, ਔਰ ਉਹਨਾਂ ਨੇ ਕਿਹਾ ਵੀ ਪ੍ਰਿੰਸੀਪਲ ਸੈਕਟਰੀ ਸਾਹਿਬ ਤੇ ਉਹ ਜੀ ਵੀਹ ਸਮਿਟ ਚੱਲ ਰਿਹਾ ਹੈ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਹਾਡੀ ਮੀਟਿੰਗ ਉਹਨਾਂ ਨਾਲ ਹੋਊਗੀ, ਗੱਲਬਾਤ, ਤੁਸੀਂ ਆਪਦੀਆਂ ਮੰਗਾਂ ਰੱਖੋ। ਔਰ ਡੀ ਸਾਹਿਬ ਨੇ ਇਹ ਵੀ ਕਿਹਾ ਕਿ ਤੁਹਾਡੀਆਂ ਜਿਹੜੀ ਮੰਗਾਂ ਦਾ ਚਾਰਟਰ ਹੈ ਉਹ ਸੀਐਮ ਸਾਹਿਬ ਤਾਈਂ ਵੀ ਪਹੁੰਚ ਗਿਆ। ਕਰੀ ਜਾਣ, ਕੁਝ ਕਰੀ ਜਾਣ, ਉਹ ਪਾਣੀ ਬਚੂਗਾ ਤੇ ਤਾਂ ਹੀ ਆਪਾਂ ਬਚਾਂਗੇ।
ਹੂੰ ਹੂੰ ਤਰੀਕਾ ਮੈਨੂੰ ਲੱਗਦਾ ਉਹੀ ਹੈ, ਉਦੋਂ ਵੀ ਸਾਡੀਆਂ ਜ਼ਮੀਨਾਂ ਖੋਹਣੇ ਚਾਹੁੰਦੇ ਸੀ, ਜ਼ਮੀਨਾਂ ਹੀ ਖੋਹਣੀਆਂ ਚਾਹੁੰਦੇ ਨੇ।
ਆਹ ਉਹ ਤਾਂ ਖੋਹਣਾ ਚਾਹੁੰਦੇ ਹੀ ਹੈ, ਜਦੋਂ ਜ਼ਮੀਨ ਬੰਜਰ ਹੋ ਗਈ ਉਹੀ ਇਹਨਾਂ ਨੇ ਸਰਕਾਰਾਂ ਨੇ ਮੁੜ ਕੇ ਹੋਰ ਆਰਡੀਨੈਂਸ ਕੱਢ ਕੇ ਉਹੀ ਪਾਣੀ ਇੱਥੇ ਦੇ ਦੇਣਗੇ।
ਹੂੰ ਹੂੰ
ਕਾਰਪੋਰੇਟ ਨੂੰ ਫਾਇਦਾ, ਜਿਹੜੀ ਸੈਂਟਰ ਗਵਰਨਮੈਂਟ ਨੂੰ ਤਾਂ ਪੰਜਾਬ ਇੱਕ ਤਿੰਨ ਪਾਉਂਦਾ ਹੀ ਨਹੀਂ।
ਹੂੰ
ਕੇਂਦਰ ਦੀ ਤਾਂ ਕੋਈ ਵੀ ਸਰਕਾਰ ਆਈ ਹੈ, ਕਿਉਂਕਿ ਪੰਜਾਬ ਬਾਰਡਰ ਸਟੇਟ ਹੈ, ਇੱਥੋਂ ਦੇ ਅਣਖੀ ਲੋਕ ਹੈ, ਮਿਹਨਤੀ ਹੈ ਸਾਰਾ ਕੁਛ।
ਹੂੰ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਜਿੱਥੇ ਅਸੀਂ ਅਣਖੀ ਹੈ ਉੱਥੇ ਅਸੀਂ ਭੋਲੇ ਵੀ ਹਾਂ, ਕਿਉਂਕਿ ਵਾਰ-ਵਾਰ ਸਰਕਾਰਾਂ ਦੇ ਬਹਿਕਾਵਿਆਂ ਵਿੱਚ ਆ ਜਾਂਦੇ।
ਨਹੀਂ, ਭੋਲੇ ਨਹੀਂ ਹੈਗੇ। ਵੇਖੋ, ਕਰਨਾ ਹੀ ਪੈਂਦਾ। ਜਦੋਂ ਹੁਣ ਆਪਾਂ ਆਪਣਾ ਇਸ਼ਟ ਹੈ ਗੁਰੂ ਗ੍ਰੰਥ ਸਾਹਿਬ, ਕੈਪਟਨ ਨੇ ਗੁਰੂ ਗ੍ਰੰਥ ਸਾਹਿਬ ਦੇ ਜਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਕੈਪਟਨ ਆਪ ਕਿੱਧਰ ਗਿਆ ਫਿਰ ਲੱਭਿਆ ਥਿਆ।
ਹੂੰ ਹੂੰ ਹੂੰ
ਇਹ ਗੁਰੂ ਦਾ ਸਰਾਪ ਬਹੁਤ ਵੱਡਾ ਹੁੰਦਾ।
ਜੀ।
ਜਿਹੜਾ ਇਲਜ਼ਾਮ ਬਾਦਲਾਂ ਤੇ ਲੱਗਦਾ, ਬਾਦਲ ਕਿਤੇ ਗਏ?
ਹੂੰ ਹੂੰ
ਬਾਦਲ ਥਿਉਂਦੇ ਆ। ਉਵੇਂ ਆ, ਹੁਣ ਮੌਕਾ ਬਦਲਾ ਕਰਕੇ ਦਿੱਤਾ ਉਹਨੂੰ, ਹਰੇਕ ਚੀਜ਼ ਦਾ ਰਾਗ ਰੱਖਦਾ। ਔਰ ਲੋਕਾਂ ਨੇ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਈਆਂ, ਇਹ ਵੀ ਮੈਂ ਦੱਸ ਦਿੰਦਾ, ਕੋਈ ਕੇਜਰੀਵਾਲ ਕਰਕੇ ਨਹੀਂ ਪਾਈਆਂ।
ਹੂੰ
ਪੰਜਾਬ ਜਿੰਨੀ ਵੋਟ ਪਈ ਆ ਭਗਵੰਤ ਮਾਨ ਦੇ ਮੂੰਹ ਨੂੰ ਪਈ।
ਕਹਿੰਦੇ ਦੁਬਈ ਬੈਠਾ ਕੇਜਰੀਵਾਲ ਭਗਵੰਤ ਮਾਨ।
ਨਹੀਂ, ਕੋਈ ਦਵਾਈ ਦਵਾਈ ਕੋਈ ਨਹੀਂ ਨਿਕਲੂਗਾ ਜੱਟ, ਲੱਗਦਾ ਸਾਨੂੰ ਤਾਂ ਉਮੀਦ ਪੂਰੀ ਆ ਵੀ ਤਕੜਾ ਹੋ ਕੇ ਆਊਗਾ।
ਹੂੰ
ਤੇ ਆਊਗਾ ਤਾਂ ਭਾਈ ਜੇ ਕੋਈ ਕੰਮ ਕਰੂ ਪੰਜਾਬ ਦਾ, ਜੇ ਆਊਗਾ ਪੰਜਾਬ ਦਾ ਭਲਾ ਕਰੂਗਾ ਤੇ ਲੋਕ ਚੁਣਨਗੇ। ਨਹੀਂ ਲੋਕ ਮਾਰਦੇ ਚਲਾ ਕੇ।
ਹੂੰ
ਪੰਜ ਸਾਲ ਕਿੱਡੀ ਕੁ ਗੱਲ ਆ, ਸਾਲ ਤਾਂ ਲੰਘ ਗਿਆ, ਉਹ ਰਿਜ਼ਲਟ ਨੇੜੇ ਨੇੜੇ ਆ ਜਾਂਦੇ ਆ।
ਹੂੰ ਹੂੰ
ਜੇ ਹੁਣ ਇਹਨਾਂ ਨੇ ਬਾਹਰ ਦੇ ਐਮਪੀ ਜਾਂ ਹੋਰ ਕੀਤੇ ਸੀ ਬਾਹਰੋਂ ਕੋਈ ਲਿਆ ਕੇ ਤੇ ਸੰਗਰੂਰ ਚੋਣ ਚ ਵਿਖਾਤਾ ਨਾ ਰਿਜ਼ਲਟ, ਹੁਣ ਜਲੰਧਰ ਚੋਣ ਆ ਰਹੀ ਹੈ, ਉਹ ਉਮੀਦਾਂ ਹੈਗੀਆਂ।
ਜੀ ਹੂੰ ਹੂੰ
ਵੇਖੋ, ਇਹ ਤਾਂ ਇਹ ਨੇ ਵੀ ਹਰੇਕ ਵਾਰੀ ਲੋਕ ਠੱਗੀ ਨਹੀਂ ਖਾਂਦੇ, ਧੋਖਾ ਨਹੀਂ ਖਾਂਦੇ।
ਹੂੰ ਹੂੰ
ਇੱਕ ਵਾਰੀ ਖਾ ਲਈ, ਦੋ ਵਾਰੀ ਖਾ ਲਈ, ਬਾਰ-ਬਾਰ ਨਹੀਂ ਖਾਂਦੇ।
ਮੈਂ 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 ਆਹ ਕਹਿਣ ਲੱਗਿਆ ਸੀ ਵੀ ਅਕਾਲੀ ਦੇਖ ਲਏ, ਕਾਂਗਰਸ ਦੇਖ ਲਈ, ਆਹ ਵਾਲਿਆਂ ਤੋਂ ਜਿਵੇਂ ਤੁਸੀਂ ਕਿਹਾ ਉਮੀਦ ਹੈਗੀ, ਹਲੇ ਸਮਾਂ ਹੈਗਾ, ਸ਼ਾਇਦ ਕੁਝ ਕਰਨ। ਜੇ ਨਹੀਂ ਕਰਨਗੇ ਤਾਂ ਫਿਰ ਅੱਗੇ ਕਿਹਨੂੰ ਦੇਖਣਾ, ਅੱਗੇ ਤਾਂ ਸਾਰੀਆਂ ਧਿਰਾਂ ਦੇਖ ਲਈਆਂ।
ਅੱਗੇ ਵੀ ਨਹੀਂ ਨਿਕਲ ਆਉਂਦੇ ਰਾਹ, ਸੱਚੇ ਪਾਤਸ਼ਾਹ ਦੀ ਬੜੀ ਬਖਸ਼ਿਸ਼ ਹੈ ਪੰਜਾਬ ਤੇ। ਵੇਖੋ ਸਹੀ ਤੁਸੀਂ, ਸਾਰੇ ਰਾਹ ਨਿਕਲ ਜਾਣੇ ਆ, ਖੁੱਲ ਜਾਣੇ।
ਹੂੰ
ਹੁਣ ਇਹ ਜਿਹੜਾ ਸੀ ਨਾ ਇਹ ਪੰਜਾਬ ਨੂੰ ਲੁੱਟ ਖੋਹ ਐਕਸਪਲੋਇਟ ਕਰਨ ਦਾ, ਉਹ ਟਾਈਮ ਨਿਕਲ ਗਿਆ। ਲੋਕਾਂ 'ਚ ਬੜੀ ਜਾਗਰਤੀ ਆ ਗਈ ਹੈ, ਜਾਗਰੂਕ ਆ ਲੋਕ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਵੈਸੇ ਮਹਿਸੂਸ ਕਰਦੇ ਹੋ ਕਿ ਪੰਜਾਬ ਨੂੰ ਕਿਸੇ ਖੇਤਰੀ ਪਾਰਟੀ ਦੀ ਲੋੜ ਆ, ਸਟਰੋਂਗ ਖੇਤਰੀ ਪਾਰਟੀ?
ਲੋਕ ਖੇਤਰੀ ਪਾਰਟੀ ਤੇ ਜ਼ਰੂਰ ਚਾਹੀਦੀ ਹੈ ਜੀ। ਖੇਤਰੀ ਪਾਰਟੀ ਬਿਨਾਂ ਕੇਂਦਰ ਤੇ ਦਬਾਈ ਨਹੀਂ।
ਹੂੰ
ਕੇਂਦਰ ਤਾਂ ਮਾਰਦਾ, ਜਿਹੜਾ ਫੈਡਰਲਿਜ਼ਮ ਸਾਰਾ ਖਤਮ ਕਰਤਾ।
ਹੂੰ
ਹੁਣ ਕੇਂਦਰ ਨੇ ਕਸ਼ਮੀਰ ਨੂੰ ਮੁਸਲਮਾਨਾਂ ਨੂੰ ਦਬਾ ਲਿਆ।
ਕਸ਼ਮੀਰ ਵਾਲਿਆਂ ਨੂੰ ਦਬਾ ਕੇ ਬਹੁਤ ਕ੍ਰਸ਼ ਕੀਤਾ, ਧੱਕੇ ਕੀਤੇ, ਜ਼ੁਲਮ ਕੀਤੇ, ਉਹ ਕੁਛ ਹੀ ਪੰਜਾਬ ਨਾਲ ਕਰਨ ਨੂੰ ਫਿਰਦੇ ਸੀ।
ਜੀ। ਹੂੰ
ਇਹਨਾਂ ਨੇ ਵਿਖਾਤਾ ਦਿੱਲੀ ਜਾ ਕੇ ਵੀ ਲੈ ਭਾਈ ਆ ਗਏ ਤੇਰੇ ਜਵਾਈ ਬਣ ਕੇ ਢੁੱਕ ਗਏ।
ਹੂੰ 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 ਜੀ ਹੂੰ ਪੰਜਾਬ ਦੇ ਵਿੱਚ ਵੱਡੇ ਮੋਰਚੇ ਲੱਗੇ ਹੋਏ ਆ।
ਦਿੱਲੀ ਦੇ ਬਾਰਡਰਾਂ ਤੇ ਜਵਾਈ ਬਣ ਕੇ ਢੁੱਕੇ ਆ, ਐਵੇਂ ਤਾਂ ਨਹੀਂ ਮੰਨੇ, ਕੋਈ ਕਸਰ ਤਾਂ ਨਹੀਂ ਛੱਡੀ।
ਮੋਹਾਲੀ ਦੀ ਗੱਲ ਹੋਵੇ, ਇਹ ਮੋਰਚਾ ਵੀ ਵੱਡਾ ਹੀ ਬਣਨ ਜਾ ਰਿਹਾ। ਜਿਸ ਤਰੀਕੇ ਨਾਲ ਅੱਜ ਸੰਗਤ ਦਾ ਉਤਸ਼ਾਹ ਆ, ਇਹ ਵੀ ਮੋਰਚਾ ਵੱਡਾ ਬਣ ਜਾਣਾ ਆ, ਬਣ ਹੀ ਗਿਆ ਆ। ਲੱਗਦਾ ਕਿ ਇਹਨਾਂ ਮੋਰਚਿਆਂ ਦੇ ਵਿੱਚੋਂ ਕੋਈ ਪਾਰਟੀ ਨਿਕਲ ਸਕਦੀ ਹੈ, ਚੰਡੀਗੜ੍ਹ ਵਾਲੇ ਮੋਰਚੇ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਮੋਰਚੇ ਲੱਗੇ ਹੋਏ ਆ?
ਦੇਖੋ ਜੀ, ਸਾਡਾ ਤਾਂ ਨਰੋਲ ਗੈਰ ਸਿਆਸੀ ਮੋਰਚਾ ਹੈ, ਕੋਈ ਸਿਆਸਤ ਨਹੀਂ।
ਜੀ
ਵੇਖੋ, ਜਿਹੜਾ ਸਾਡਾ ਨਾਂ ਰੱਖਿਆ ਇਸ ਦਾ ਸੰਗਠਨ ਦਾ ਮਿਸਲ ਸਤਲੁਜ, ਉਹਦੇ ਬੈਕਗ੍ਰਾਉਂਡ ਬਹੁਤ ਵੱਡੀ ਹੈ, ਕਿਉਂਕਿ ਇੱਥੇ ਹੀ ਅੰਗਰੇਜ਼ਾਂ ਨਾਲ ਜਿਹੜੀ ਫਰੰਗੀਆਂ ਨਾਲ ਲੜਾਈ ਹੋਈ ਹੈ ਅਖੀਰਲੀ, ਉਹ ਗਦਾਰਾਂ ਕਰਕੇ ਹਾਰੀ ਸੀ।
ਜੀ ਹੂੰ ਜੀ ਜੀ।
ਪਰ ਅਸੀਂ ਉਸੇ ਹਾਰ ਤੋਂ ਸਬਕ ਲੈ ਕੇ ਇਹ ਕਿ ਉਸ ਹਾਰ ਨੂੰ ਪੰਜਾਬੀਆਂ ਨੇ ਹਜੇ ਤਾਈਂ ਰੜਕ ਮੰਨੀ ਆ।
ਹੂੰ ਹੂੰ
ਔਰ ਸਤਲੁਜ ਤਾਂ ਰੱਖਿਆ ਕਿਉਂਕਿ ਸਤਲੁਜ ਦਰਿਆ ਦਾ ਸਾਡਾ ਪਾਣੀਆਂ ਦਾ ਔਰ ਮੁੱਦਕੀ ਫਿਰੋਜ਼ਸ਼ਾਹ ਵਾਲੀ ਜਗ੍ਹਾ ਇਤਿਹਾਸਕ ਜਗ੍ਹਾ ਇੱਥੇ ਤੁਹਾਡੇ ਸਾਹਮਣੇ ਮੈਮੋਰੀਅਲ ਨਾਲ ਹੈ।
ਜੀ ਜੀ
ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ, ਔਰ ਨਾ ਕਿਉਂਕਿ ਇਹ ਕੋਈ ਸਿਆਸੀ ਤਾਂ ਮਸਲਾ ਹੀ ਨਹੀਂ, ਜੈਨੂਅਨ ਗੱਲ ਆ ਸਾਡੀ, ਸਾਡਾ ਹੱਕ ਹੈ ਤੋ ਮੰਗ ਪਾਣੀਆਂ ਦੀ ਜਾਂ ਜੰਗ ਪਾਣੀਆਂ ਦੀ, ਉਹਦੇ ਤੇ ਅਸੀਂ ਲੜ ਰਹੇ ਹਾਂ।
ਜੀ ਹੂੰ ਜੀ
ਸਿਆਸਤ ਤਾਂ ਬਾਅਦ ਦੀਆਂ ਗੱਲਾਂ ਆਉਣਗੀਆਂ। ਬੰਦੀ ਸਿੰਘਾਂ ਦਾ ਵੀ ਅਸੀਂ ਪੂਰੀ ਸਹਿਮਤਤਾ ਨਾਲ ਜਿੰਨੇ ਉੱਥੇ ਭੈਣ ਭਰਾ ਜਾ ਰਹੇ ਆ, ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਉਹਨਾਂ ਨੂੰ ਜੇਲ੍ਹਾਂ 'ਚ ਹੀ ਮਾਰਨਾ।
ਹੂੰ ਹੂੰ ਜੀ।
ਇੱਕ।